ਤੇ ਬਾਈ ਇਹਦਾ ਦੁੱਧ ਜਿਹੜਾ ਆਪਾਂ ਕਹਿੰਦੇ ਸੀ ਚੌਵੀ ਕਿਲੋ, ਕਿਤੇ ਰਿਕਾਰਡ ਹੈਗਾ ਕਿਸੇ ਕਾਗਜ਼ਾਂ 'ਚ ਦਰਜਾ ਹੋ ਕਿਤੇ ਉਹ?
ਬਿਲਕੁਲ ਬਾਈ, ਸਾਰੀ ਤਸੱਲੀ ਕਰਵਾ ਕੇ ਦੇਵਾਂਗੇ ਆਪਾਂ ਸੱਜਣਾ ਦੀ।
ਠੀਕ ਆ ਜੀ, ਤੇ ਮਤਲਬ ਕਿਤੇ ਨਾ ਕਿਤੇ ਉਹ ਰਿਕਾਰਡ ਹੋਊਗਾ।
ਬਿਲਕੁਲ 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 ਜੀ।
ਬਾਕੀ ਨੀਲੀ ਰਾਵੀ ਦੇ ਵਿੱਚ ਆ ਗਈ ਸੱਜਣੋ, ਝੋਟੀ ਚੰਗੀ ਆ, ਚੌਵੀ ਕਿਲੋ ਦੁੱਧ ਬਾਈ ਕਹਿੰਦਾ ਨਾ ਇਹਦਾ ਰਿਕਾਰਡ ਵੀ ਹੋਇਆ ਹੋਇਆ ਕਿਤੇ। ਤੇ ਬਾਕੀ ਕੱਟੀ ਨਾ ਤੁਹਾਨੂੰ ਮੈਂ ਬਾਰ-ਬਾਰ ਫੇਰ ਦਿਖਾ ਦਾਂ ਨਾ, ਕਈ ਸੱਜਣਾਂ ਦੀ ਮੰਗ ਰਹਿੰਦੀ ਹੈ ਵੀ ਇੰਨੀ ਚੰਗੀ ਕੱਟੀ ਹੈ ਤੇ ਤੁਸੀਂ ਬੱਚਾ ਨਾਲ ਦਿਖਾਉਂਦੇ ਨਹੀਂ ਇਹਦੇ।
ਵੀ ਇਹਦੇ ਦਸ ਬਾਰਾਂ ਕਿਲੋ ਬੌਲਾ ਇਹਦੇ ਚੋਂ ਚੋਇਆ ਹੋਇਆ ਆਪਣਾ, ਕੱਢਿਆ ਹੋਇਆ,
ਅੱਛਾ ਜੀ, ਅੱਛਾ ਖਾਲੀ ਕਰੀ ਹੋਈ ਹੈ।
ਖਾਲੀ ਕਰੀ ਹੋਈ ਆ ਬਾਈ ਇਹ। ਬਾਈ ਜਾਨੀ ਖਾਲੀ ਤਾਂ ਨਹੀਂ ਕਹਿ ਸਕਦੇ, ਚਲੋ ਕੱਲ ਸਵੇਰੇ ਸੂਈ ਆ, ਖਾਲੀ ਤਾਂ ਹਜੇ ਇਹਨੂੰ ਵੀ ਆਪਾਂ ਦੋ ਦਿਨ ਨਹੀਂ ਹੋਰ ਕਰਦੇ ਬਾਈ ਹਜੇ, ਅੱਜ ਵੀ ਨਹੀਂ ਕਰਦੇ, ਕੱਲ ਨੂੰ ਵੀ ਨਹੀਂ ਕਰਦੇ।
ਠੀਕ ਹੈ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ ਵੀਡੀਓ ਬਣਾਉਣ ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਅਮਨ ਵੀਰ ਕੋਲੇ ਪਹੁੰਚੇ ਹਾਂ ਸੱਜਣੋ। ਅੱਜ ਨਾ ਅੱਜ ਉਹੀ ਗੱਲ ਆ ਵੀ ਅੱਜ ਨਾ ਕਹਿਰ ਹੋਣ ਵਾਲੀ ਗੱਲਬਾਤ ਆ, ਅੱਜ ਨਾ ਸਿਰੇ ਲੱਗਣਗੀਆਂ ਗੱਲਾਂ ਜਮਾਂ ਹੀ। ਸਿਰੇ ਕਿਵੇਂ ਲੱਗਣਗੀਆਂ? ਇੱਕ ਤਾਂ ਨੀਲੀ ਰਾਵੀ ਦੀ ਝੋਟੀ ਆ ਸੱਜਣੋ, ਤੀਜਾ ਸੂਆ ਸੂਈ ਆ, ਦੂਜੇ ਸੂਏ ਦਾ ਚੌਵੀ ਕਿਲੋ ਦਾ ਰਿਕਾਰਡ ਹੈ ਤੇ ਤੀਜਾ ਸੂਆ ਮੇਰਾ ਖਿਆਲ ਆ ਕੱਲ ਹੀ ਸੂਈ ਆ। ਤੇ ਜਿਹੜੀ ਪਿੱਛੇ ਉਹਦੇ ਕੱਟੀ ਆ ਨਾ, ਕੱਟੀ ਜਿਹੜੇ ਟੀਕੇ ਦੀ ਆ, ਉਹ ਟੀਕਾ ਕਹਿੰਦੇ ਵੀ ਪਾਕਿਸਤਾਨੋਂ ਆਇਆ। ਬਾਈ ਕਹਿੰਦਾ ਪਾਕਿਸਤਾਨੋਂ ਦੁਬਈ ਹੋ ਕੇ ਆਪਣੇ ਕੋਲ ਪਹੁੰਚਿਆ ਇੱਥੇ ਤੇ ਉਸ ਟੀਕੇ ਦੀ ਕੱਟੀ ਆ। ਬਾਕੀ ਮਜ਼ਾਕ ਨਾ ਇਹ ਗੱਲ ਦਾ ਮੰਨ ਲਿਓ, ਬਾਈ ਕਹਿੰਦਾ ਨਾ ਕਨਫਰਮ ਕਰਾ ਕੇ ਐਨ ਪੂਰੀ ਤਸੱਲੀ ਕਰਾ ਕੇ ਜਾਨਵਰ ਦੇਵਾਂਗੇ ਜਿਹੜੇ ਸੱਜਣ ਨੂੰ ਦੇਵਾਂਗੇ, ਵੀ ਉਹ ਕੱਟੀ ਦੀ ਆਪਾਂ ਪੂਰੀ ਤਸੱਲੀ ਕਰਾਵਾਂਗੇ ਵੀ ਵਾਕਈ ਉਹ ਜਿਹੜਾ ਸਿੱਕਾ ਹੈ ਪਾਕਿਸਤਾਨ ਤੋਂ ਦੁਬਈ ਹੋ ਕੇ ਫੇਰ ਇੱਥੇ ਆ ਕੇ ਇਸ ਇਸ ਝੋਟੀ ਦੇ ਲੱਗਿਆ। ਤੇ ਇੱਕ ਦੋ ਝੋਟੀਆਂ ਹੈ, ਇੱਕ ਝੋਟੀ ਹੈਗੀ ਆ ਮੋਹਰਾ ਨਸਲ ਦੀ, ਉਹਦੇ ਥੱਲੇ ਵੀ ਕੰਡੇ ਵਾਲਾ ਪੰਦਰਾਂ ਕਿਲੋ ਤਿਆਰ ਹੈ, ਪਿੱਛੇ ਕੱਟੀ ਆ ਜੈਡ ਬਲੈਕ। ਤੇ ਇੱਕ ਹੈਗੀ ਆ ਗ੍ਰੇਡਡ ਸੱਜਣੋ ਤੀਜੇ ਸੂਏ ਦੀ, ਉਹ ਦਸ ਕੁ ਦਿਨ ਦੀ ਸੂਈ ਆ ਤੇ ਉਹਦੇ ਥੱਲੇ ਵੀ ਸੋਲਾਂ ਕਿਲੋ ਦੁੱਧ ਰੈਡੀ ਆ। ਦੋ ਜਾਨਵਰ ਰੈਡੀ ਦੁੱਧ ਦੇ ਨੇ ਤੇ ਇੱਕ ਨੀਲੀ ਰਾਵੀ ਦਾ ਫਿਰ ਕਿਆ ਬਾਤਾਂ ਹੀ ਹੋਣਗੀਆਂ, ਵੱਡੇ ਰਿਕਾਰਡ ਵਾਲੀ ਆ ਚੌਵੀ ਕਿਲੋ ਵਾਲੀ ਝੋਟੀ ਸੱਜਣੋ। ਤੇ ਬਾਕੀ ਆਜੋ ਬਾਈ ਨਾਲ ਮਿਲਿਆਉਣੇ। ਇੱਕ ਮਾਫੀ ਚਾਹੂੰਗਾ ਵੀ ਅੱਜ ਕੈਮਰਾਮੈਨ ਮੇਰੇ ਨਾਲ ਹੈ ਨਹੀਂ ਕੋਈ, ਬੈਕ ਕੈਮਰਾ ਵੀਡੀਓ ਬਣਾਉਂਗਾ ਤੇ ਐਨ ਦਿਖਾ ਦੂੰਗਾ ਹਰੇਕ ਪੱਖ ਤੋਂ ਜਾਨਵਰ ਸੱਜਣੋ। ਤੇ ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ। ਲੈ ਸੱਜਣੋ ਆਜੋ ਅਮਨ ਵੀਰ ਨਾਲ ਕਰਾਉਣੇ ਆ ਗੱਲਬਾਤ ਤੇ ਕੱਲਾ ਕੱਲਾ ਜਾਨਵਰ ਦਿਖਾਉਣੇ ਆ। ਹੋਰ ਬਾਈ ਜੀ ਕੀ ਹਾਲ ਹੈ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ। ਕਿਸਾਨ ਪਸ਼ੂ ਪਾਲਕ ਦੇਖਣ ਵਾਲੇ ਸਾਰੇ ਵੀਰਾਂ ਨੂੰ, ਸੱਜਣਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਸਾਰੇ ਵੀਰਾਂ ਦਾ ਕੰਮਕਾਰ ਔਰ ਜਾਨਵਰ ਤੰਦਰੁਸਤ ਹੋਣਗੇ।
ਅੱਜ ਕਿੰਨੇ ਜਾਨਵਰ ਦਿਖਾਵਾਂਗੇ ਆਪਾਂ?
ਅੱਜ ਬਾਈ ਜਾਨਵਰ ਤਾਂ ਆਪਣੇ ਕੋਲੇ ਤਕਰੀਬਨ ਘਰੇ ਹੈਗੇ ਆ ਨੌ ਤੋਂ ਦਸ, ਔਰ ਵੀਡੀਓ ਦੇ ਵਿੱਚ ਆਪਾਂ ਤਿੰਨ ਜਾਨਵਰ ਪਾਵਾਂਗੇ ਕਿਉਂਕਿ ਤਿਆਰ ਤਿੰਨ ਨੇ ਜਾਨਵਰ, ਦੂਜੇ ਜਾਨਵਰ ਹਜੇ ਥੋੜੇ ਜਿਹੇ ਬਈ ਜਿਵੇਂ ਦੁੱਧ ਤੇ ਨਹੀਂ ਚੱਲੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਲੈ ਸੱਜਣੋ ਹੈਗੀਆਂ ਵੀ ਤਿੰਨਾਂ ਵਾਂਗਰ ਕੱਟੀਆਂ ਨੇ, ਜੇ ਗੱਲਬਾਤ ਆਪਾਂ ਕਰ ਲਈਏ ਹਨਾ।
ਹਾਂਜੀ, ਤਿੰਨਾਂ ਮਗਰ ਕੱਟੀਆਂ ਨੇ। ਆਪਣੇ ਘਰੇ ਜਿੰਨੀਆਂ ਮੱਝਾਂ ਨੇ ਸਾਰੀਆਂ ਮਗਰ ਕੱਟੀਆਂ ਹੀ ਨੇ ਬਾਈ।
ਅੱਛਾ, ਐਤਕੀ ਜਿਹੜਾ ਲਾਟ ਹੈ ਸਾਰੀਆਂ ਮਾਂਗਰੀ ਕੱਟੀਆਂ ਨੇ।
ਦਸ ਮੱਝਾਂ ਨੇ, ਦਸਾਂ ਮਗਰ ਕੱਟੀਆਂ ਹੀ ਨੇ ਬਾਈ।
ਅੱਛਾ, ਦਸਾਂ ਵਾਂਗਰ ਕੱਟੀਆਂ ਨੇ। ਇਹਨਾਂ ਚੋਂ ਜਿਹੜੀਆਂ ਤਿੰਨ ਦਿਖਾਵਾਂਗੇ, ਦੋ ਤਿਆਰ ਦੁੱਧ ਵਾਲੀਆਂ ਨੇ ਤੇ ਇੱਕ ਤਾਜੀ ਹੈ।
ਹਾਂ ਹਾਂ, ਇੱਕ ਤਾਜੀ ਹੈ ਜੀ।
ਲੈ ਆਪਾਂ ਇਧਰੋਂ ਇੱਕ ਨੰਬਰ ਤੋਂ ਕਰ ਲਈਏ ਬਾਈ ਸ਼ੁਰੂ ਹਨਾ।
ਹਾਂਜੀ ਹਾਂਜੀ ਹਾਂਜੀ।
ਲੈ ਸੱਜਣੋ ਇੱਕ ਨੰਬਰ ਵਾਲੀ ਝੋਟੀ ਲੱਗਿਆ ਤੁਹਾਨੂੰ ਦਿਖਾਉਣ। ਅਮਨ ਇਹਦਾ ਕਿਹੜਾ ਸੂਆ ਬਾਈ?
ਇਹ ਵੀਰੇ ਦੂਜੇ ਸੂਏ ਸੂਈ ਹੈ ਜੀ ਝੋਟੀ, ਔਰ ਪਲੂਣ ਨੇ ਨੇ ਚੌਦਾਂ ਕਿਲੋ ਦੁੱਧ ਪਲੂਣ ਨੇ ਕੱਢਿਆ ਸੀ ਔਰ ਹੁਣ ਦੂਜੇ ਸੂਏ ਸੂਈ ਨੂੰ ਇਹਨੂੰ ਦਸ ਬਾਰਾਂ ਦਿਨ ਹੋ ਗਏ ਜੀ।
ਅੱਛਾ ਜੀ, ਅੱਛਾ ਜੀ।
ਮੈਲੇ ਤੇ ਹਜੇ ਚੱਲਣ ਲੱਗੀ ਆ ਇਹ।
ਠੀਕ ਹੈ ਜੀ।
ਹੁਣ ਕੱਲ ਮਾੜਾ ਜਿਹਾ ਮਾਰਿਆ ਸੀ ਇਹਨੇ।
ਠੀਕ ਹੈ ਜੀ।
ਔਰ ਦੁੱਧ ਇਹਦੇ ਥੱਲੇ ਬਾਈ ਪੰਦਰਾਂ ਕਿਲੋ ਕੰਡੇ ਵਾਲਾ ਤਿਆਰ ਹੈ ਹੁਣ।
ਪੰਦਰਾਂ ਕਿਲੋ ਕੰਡੇ ਵਾਲਾ ਦੁੱਧ ਇਹਦੇ ਥੱਲੇ ਜੇ ਆਪਾਂ ਗੱਲ ਕਰ ਲਈਏ ਵੀ ਰੈਡੀ ਹੈ।
ਰੈਡੀ ਹੈ ਜੀ, ਰੈਡੀ ਹੈ ਪੂਰਾ।
ਅੱਛਾ, ਕਿੰਨੇ ਕੁ ਦਿਨਾਂ ਦੀ ਹੋ ਗਈ ਸੂਈ ਵੀ?
ਇਹਨੂੰ ਦਸ ਬਾਰਾਂ ਦਿਨ ਹੋ ਗਏ ਬਾਈ ਸੂਈ ਨੂੰ। ਮਗਰ ਕੱਟੀ ਆ ਇਹਦੇ, ਇੱਕ ਰੰਗੀ ਕਾਲੀ ਆ ਸਾਰੀ।
ਲੈ ਸੱਜਣੋ, ਆ ਇਹਦੇ ਪਿੱਛੇ ਕੱਟੀ ਐ ਤੇ ਮੈਂ ਵੀ ਚੰਗੇ ਏਰੀਏ ਦੀ ਆ ਝੋਟੀ ਕਿਸੇ ਦੀ।
ਹਾਂ, ਹਰਿਆਣੇ ਦੀ ਆ ਬਾਈ ਪਿਓਰ।
ਅੱਛਾ, ਪਿਓਰ ਹਰਿਆਣੇ ਦੀ ਆ।
ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ ਹਰਿਆਣੇ ਦੇ ਸੈਂਟਰ ਦੀ ਝੋਟੀ ਆ ਇਹ। ਲੌਰ ਸਿੰਘ ਇਹਦਾ ਕਢਾਇਓ ਕੀੜਾ ਦਵਾਇਓ ਤੋਰ ਕੇ।
ਅੱਛਾ, ਇਹਦਾ ਮਤਲਬ ਦੁੱਧ ਵਧਣ ਦੀ ਹੋਰ ਉਮੀਦ ਹੈਗੀ ਕਿਲੋ ਦੀ?
ਦੁੱਧ ਬਾਈ ਕਿਲੋ ਤੋਂ ਡੇਢ ਕਿਲੋ ਦੁੱਧ ਹੋਰ ਕਰ ਜੂਗੀ ਹਜੇ।
ਠੀਕ ਹੈ ਜੀ,
ਬਾਕੀ ਬਾਈ ਦੁੱਧ ਇਹ ਆ ਵੀ ਸੇਵਾ ਦਾ ਹੁੰਦਾ ਹਰੇਕ ਵੀਰ ਭਰਾ ਦਾ, ਸੱਜਣ ਦਾ ਬਾਈ। ਆਪਣੇ ਕੋਲੇ ਜਾਣੀ ਮੈਨੂੰ ਉਮੀਦ ਆ ਵੀ ਦੁੱਧ ਹੋ ਸਕਦਾ ਵੀ ਦੋ ਕਿਲੋ ਵੀ ਕਰ ਜੇ ਬਾਈ ਹੋਰ ਦੁੱਧ, ਜਾਣੀ ਇਹਦੇ ਤੋਂ ਸਤਾਰਾਂ ਸਾਢੇ ਸਤਾਰਾਂ ਕਿਲੋ ਦੁੱਧ ਲੈਣ ਦੀ ਉਮੀਦ ਆ ਆਪਣੀ ਬਾਈ।
ਠੀਕ ਆ ਗੱਲ।
ਔਰ ਝੋਟੀ ਜਾਤ ਪੱਖੋਂ ਬਾਈ, ਜਿਹਨੂੰ ਜੱਤਲ ਜਿਹਨੂੰ ਕਹਿੰਦੇ ਆ ਨਾ ਲੋਕ ਵੀ ਜੱਤ ਵਾਲੀ ਝੋਟੀ ਜ਼ਿਆਦਾ ਦੁੱਧ ਨੂੰ ਖਰੀ ਹੁੰਦੀ ਆ, ਉਹ ਆ ਇਹ ਵੀ ਜੱਤ ਸਾਰੇ ਪਿੰਡੇ ਦੇ ਉੱਤੇ ਭਰੀ ਪਈ ਆ ਇਹਦੇ।
ਲੈ ਬਾਕੀ ਨਾ ਸੱਜਣੋ, ਜੇ ਥਣ ਥਨੌਟ ਦੀ ਗੱਲ ਕਰ ਲਈ, ਉਹੀ ਗੱਲ ਆ, ਪਿੱਠ ਪੁੜੇ ਦੀ ਗੱਲ ਕਰ ਲਈ ਨਾ, ਪੂਰੀ ਚੌੜੀ ਪਿੱਠ ਦੀ ਝੋਟੀ ਆ। ਕੱਦ ਜ਼ਰੂਰ ਦਰਮਿਆਨਾ, ਪਰ ਸੂਆ ਵੀ ਦੂਜਾ, ਹਲੇ ਹੋਰ ਵੀ ਗਰੋਥ ਇਹਨੇ ਅਗਲੇ ਸੂਏ ਤੱਕ ਕਰਨੀ ਆ। ਬਾਕੀ ਨਾ ਇੱਥੇ ਤੋਂ ਜਿਹਦੇ ਥਣ ਥਨੌਟ ਦੀ ਦੇਖ ਸਕਦੇ ਹੋ ਬਣਾਵਟ, ਪੂਰੀ ਦੂਰੀ ਤੇ ਥਣ ਲੱਗਿਆ ਸੱਜਣੋ, ਤੇ ਥਣ ਵੀ ਐ ਲੱਗਿਆ ਪੂਰਾ ਟੌਪ ਟੌਪ ਕਲਾਸ ਥਣ ਲੱਗਿਆ ਬਾਈ, ਪੂਰਾ ਮੋਟਾ ਥਣ ਹੈ।
ਉਧਰ ਨੂੰ ਲੈ ਜਾ ਪਰੇ ਨੂੰ, ਉਹ ਪਰੇ ਨੂੰ ਲੈ ਜਾ, ਰੂੜੀ ਦੇ ਕਾਹਤੋਂ ਚੜਾਈ ਜਾਂਦਾ।
ਤੇ ਮੇਨ ਗੱਲ ਆ ਜਿਹੜੀ ਨਾ, ਲੱਗਿਆ ਵੀ ਐਨ ਪੂਰੀ ਦੂਰੀ ਤੇ ਹੋਇਆ। ਤੇ ਬਾਕੀ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਆ। ਕਮਾ ਲਓ ਜੀ, ਪੰਦਰਾਂ ਕਿਲੋ ਕੰਡੇ ਵਾਲਾ ਦੁੱਧ ਜੇ ਸੱਜਣੋਂ ਗੱਲ ਕਰ ਲੈਣਾ, ਇਸ ਝੋਟੀ ਥੱਲੇ ਤਿਆਰੀ ਦਾ, ਤੇ ਕਿਲੋ ਦੋ ਕਿਲੋ ਵਧਣ ਦੀ ਹੋਰ ਉਮੀਦ ਹੈ, ਮੈਲਾ ਮੂਲਾ ਮਾਰੂਗੀ ਜਦੋਂ। ਤੇ ਇੱਥੇ ਤੋਂ ਅਗਲੇ ਪਾਸਿਓਂ ਲੇਵਾ ਦੇਖ ਸਕਦੇ ਹੋ, ਤੇ ਬਾਕੀ ਪਿੱਛੇ ਤੋਂ ਲੇਵਾ ਉਹੀ ਗੱਲ ਹੈ ਵੀ ਥਣ ਥਨੌਟ ਹੈ ਤੇ ਲੇਵੇ ਦੀ ਪੂਰੀ ਸੁਥਰੀ ਝੋਟੀ ਆ ਬਾਈ, ਹਨਾ?
ਬਹੁਤ ਜ਼ਿਆਦਾ ਚੰਗੀ ਸੀ ਚਵਾਈ ਚਬੂਈ, ਜਾਣੀ ਗਾਈਆਂ ਨਾਲੋਂ ਵੀ ਨਰਮ ਲੱਗੀ ਹੋਈ ਐ ਇਹਨੂੰ ਕਰਮਾਂ ਵਾਲੀ।
ਅੱਛਾ ਜੀ,
ਔਰ ਜਾਤ ਪੱਖੋਂ ਵੀ ਜਾਣੀ ਇਹ ਬਾਈ ਨਸਲਾਂ ਬਣਾਉਣ ਵਾਲੀ ਚੀਜ਼ ਹੈ, ਜਿਸ ਘਰੇ ਵੀ ਚਲੀ ਜਾਊ ਕਰਮਾਂ ਵਾਲੀ ਤੇ ਜਾਣੀ ਬੱਚੇ ਲੈਣ ਵਾਲੇ ਆ ਵੀ ਢੇਰ ਲਾ ਦੂਗੀ ਬਾਈ।
ਹਾਂਜੀ। ਅੱਛਾ, ਇਸ ਟਾਈਮ ਪਿੱਛੇ ਕੱਟੀ ਹੈ ਇਹਦੇ ਨਾਲ ਸੱਜਣੋਂ ਹੁਣ ਵੀ। ਤੇ ਅਮਨ ਇਹਦਾ ਰੇਟ ਕੀ ਆ ਬਾਈ ਫਿਰ?
ਕੱਟੀ ਵੀ ਬਾਈ ਬਹੁਤ ਚੰਗੀ ਹੈ, ਜਾਣੀ ਇਹਦਾ ਆਪਾਂ ਨੂੰ ਕੱਟੀ ਦਾ ਕੋਈ ਬਲੱਡ ਲਾਈਨ ਦਾ ਜਾਂ ਇਹਦੇ ਕੋਈ ਸੀਮਨ ਦਾ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਹੈ।
ਠੀਕ ਹੈ ਜੀ,
ਜਾਣੀ ਕੱਟੀ ਦੀਆਂ ਬਣਤਰਾਂ ਕੱਟ ਕੰਡੀਸ਼ਨਾਂ ਦੇਖ ਕੇ ਪਤਾ ਲੱਗਦਾ ਵੀ ਕੱਟੀ ਬਹੁਤ ਚੰਗੀ ਬਣੂਗੀ ਬਾਈ।
ਠੀਕ ਹੈ ਜੀ। ਰੇਟ ਬਾਈ ਇਹਦਾ ਫਿਰ ਰੇਟ?
ਹਾਂ, ਚੰਗੇ ਸੀਮਨ ਦੀ ਹੋਊਗੀ। ਇਹ ਝੋਟੀ ਦਾ ਬਾਈ ਮੁੱਲ ਹੈਗਾ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਇੱਕ ਲੱਖ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ, ਇੱਕ ਲੱਖ ਤੀਹ ਹਜ਼ਾਰ ਦੀ ਝੋਟੀ ਬਾਈ ਆਪਾਂ ਇਹ ਦੇ ਦਾਂਗੇ।
ਇੱਕ ਤੀਹ ਚੋਂ ਮਾਨਤਾਨ ਛੋਟ ਛੱਪਾ।
ਮਾਨ ਤਾਨ ਹੋਰ ਕਰ ਦਿਆਂਗੇ ਬਾਈ, ਛੋਟ ਛੱਪਾ ਕਰ ਦਿਆਂਗੇ ਸੱਜਣਾ ਨੂੰ।
ਲੈ ਸੱਜਣੋ, ਇੱਕ ਤੀਹ ਚ ਵੀ ਮਾਨਤਾਨ ਛੋਟ ਛੱਪਾ ਹੋ ਜਾਊਗਾ। ਇੱਕ ਵਾਰ ਨਾ ਝੋਟੀ ਮੈਂ ਇੱਧਰ ਤੋਂ ਤੁਹਾਨੂੰ ਫੇਰ ਦਿਖਾ ਦਾਂ। ਥਣ ਥਨੌਟ ਦੇਖ ਸਕਦੇ ਹੋ ਅੱਗੇ ਤੋਂ, ਪੂਰਾ ਟੌਪ ਕੁਆਲਿਟੀ ਦਾ ਲੱਗਿਆ ਤੇ ਨਾੜਾਂ ਨੂੜਾਂ ਲੇਵੇ ਤੇ ਚੰਗੀਆਂ ਨੇ। ਉਹੀ ਗੱਲ ਆ ਵੀ ਥਣ ਥੁਣ ਜਿਵੇਂ ਤੁਹਾਨੂੰ ਮੈਂ ਪਿੱਠ ਪੁੱਠ ਕਿਹਾ ਨਾ, ਪੂਰੀ ਚੌੜੀ ਪਿੱਠ ਦੀ ਆ। ਇੱਥੇ ਤੋਂ ਥਣ ਥਨੌਟ ਦੇਖ ਸਕਦੇ ਹੋ ਤੇ ਥਣਾਂ 'ਚ ਆਪਸ 'ਚ ਗੈਪ ਵੀ ਚੰਗਾ ਹੈ। ਤੇ ਆਹ ਸੱਜਣੋ ਇਹਦੇ ਨਾਲ ਜੈਡ ਬਲੈਕ ਜਮਾ ਕੱਟੀ ਹੈ।
ਚੋਣ ਚਾਣ ਵਾਲਾ ਬਾਈ ਮੋਟਾ ਥਣ ਲੱਗਿਆ ਹੋਇਆ ਦੁੱਧ ਵਾਲਾ, ਜਿਹਨੂੰ ਆਪਣੇ ਵਪਾਰੀ ਵੀਰ ਜਾਣੀ ਇਸ ਥਣ ਨੂੰ ਬੜਾ ਚਾਹ ਕੇ ਲੈਂਦੇ ਆ।
ਭੱਜ ਕੇ ਵੀ ਪਸ਼ੂ ਦੇ ਇਹ ਜ਼ਿਆਦਾਤਰ ਦੁੱਧ ਵਾਲੇ ਚੰਗੇ ਪਸ਼ੂਆਂ ਦੇ ਥਣ ਲੱਗਿਆ ਹੁੰਦਾ ਜੀ, ਨਿਸ਼ਾਨੀ ਹੁੰਦੀ ਹੈ ਜਾਣੀ ਦੁੱਧ ਵਾਲੀ ਪਸ਼ੂ ਦੀ ਇਹ, ਜਿਹਨੂੰ ਇਹ ਥਣ ਲੱਗਿਆ ਹੋਵੇ।
ਠੀਕ ਹੈ ਜੀ।
ਹਾਂ,
ਲੈ ਹੁਣ ਨਾ ਸੱਜਣੋ ਦੋ ਨੰਬਰ ਤੇ ਦਿਖਾਵਾਂਗੇ ਦਿਖਾਵਾਂਗੇ ਵੀ ਐ ਨਗੀਨਾ। ਮੈਂ ਜਿਹੜੇ ਦੀ ਤੁਹਾਨੂੰ ਗੱਲ ਕਰਦਾ ਸੀ ਨਾ ਵੀ ਚੌਵੀ ਕਿਲੋ ਦੁੱਧ ਦਾ ਦੂਜੇ ਸੂਏ ਦਾ ਇਸ ਮੱਝ ਲਾ ਲਿਓ, ਝੋਟੀ ਲਾ ਲਿਓ, ਇਹਦਾ ਰਿਕਾਰਡ ਹੈ। ਤੇ ਇੱਥੇ ਤੋਂ ਨਾ ਲੰਬਾਈ ਦੇਖ ਸਕਦੇ ਹੋ ਪੂਰੀ ਪੂਰੀ ਨਾ ਫਰੇਮ ਦੇ ਵਿੱਚ ਆਉਂਦੀ ਵੀ ਨਹੀਂ ਬਾਈ ਫਰੇਮ ਦੇ ਵਿੱਚ ਹਨਾ। ਤੇ ਇੱਥੇ ਤੋਂ ਨਾ ਥਣ ਥਨੌਟ ਦੇਖ ਸਕਦੇ ਹੋ, ਪੂਰੀ ਐਨ ਫੋਕੀ ਚਵਾਈ ਵਾਲਾ ਇਹਦੇ ਥਣ ਥਨੌਟ ਲੱਗਿਆ। ਤੇ ਇਧਰੋਂ ਪਿੱਠ ਪੁੜੇ ਦੀ ਬਣਾਵਟ ਮੈਂ ਦਿਖਾ ਦਾਂ ਨਾ, ਪੂਰੇ ਉੱਚੇ ਢਾਂਚੇ ਚ ਇਹਦੇ ਇੱਥੇ ਲੇਵਾ ਇਹਦਾ ਐਂ ਦੇਖ ਸਕਦੇ ਹੋ ਨਾ, ਐਨ ਪੂਰਾ ਡਬਲ ਲੇਵਾ ਹੈ। ਤੇ ਥਣ ਨਾ ਸੱਜਣੋ ਐ ਲੱਗਿਆ ਪੂਰਾ ਟੌਪ ਦਾ, ਜਿਵੇਂ ਆਪਾਂ ਕਹਿੰਦੇ ਨੇ ਬਾਈ ਇਹ ਥਣ ਦੀ ਚਵਾਈ ਹੈ ਨਾ, ਪੰਪ ਵਰਗੀ ਚਵਾਈ ਹੁੰਦੀ ਹੈ ਬਿਲਕੁਲ ਪੋਲੀ।
ਬਹੁਤ ਜ਼ਿਆਦਾ ਚੰਗੀ ਹੈ ਬਾਈ। ਹੱਥ ਮਗਰੋਂ ਲਾਓ ਇਹਨੂੰ, ਧਾਰ ਪਹਿਲਾਂ ਬਾਲਟੀ ਚ ਆਉਂਦੀ ਹੈ। ਔਰ ਮੱਝ ਤਾਂ ਬਾਈ ਇਹ ਵੀ ਆ ਵੀ ਆਪਣੇ ਬਈ ਟਾਵੀਆਂ ਮੱਝਾਂ ਦੇ ਵਿੱਚੋਂ ਮੱਝ ਹੈ ਇਹ ਬਾਈ, ਝੋਟੀ ਤਿਆਰ ਹੋਈ ਹੈ ਜਿਹੜੀ ਕਰਮਾਂ ਵਾਲੀ।
ਸੂਆ ਕਿਹੜਾ ਬਾਈ ਇਹਦਾ?
ਸੂਆ ਇਹ ਤੀਜੇ ਸੂਏ ਸੂਈ ਹੈ ਜੀ, ਕੱਲ ਸਵੇਰੇ ਸੂਈ ਹੈ ਇਹ।
ਅੱਛਾ ਜੀ।
ਹਾਂ, ਕੱਲ ਸ਼ਾਮ ਨੂੰ ਵੀ ਚੋਈ ਆਪਾਂ ਚਾਰ ਪੰਜ ਕਿਲੋ ਇਹ, ਅੱਜ ਸਵੇਰੇ ਵੀ ਚੋਈ ਹੋਈ ਹੈ ਇਹ।
ਅੱਛਾ ਜੀ,
ਹੁਣ ਤਕਰੀਬਨ ਮੈਨੂੰ ਲੱਗਦਾ ਵੀ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ।
ਠੀਕ ਆ ਗੱਲ।
ਬਲੌਰ ਸਿੰਘ ਤੋਰ ਕੇ ਗੇੜਾ ਦਵਾਇਓ ਉਹਦਾ। ਔਰ ਇਹਦੇ ਮਗਰ ਕੱਟੀ ਹੈ ਜਿਹੜੀ ਬਾਈ, ਉਹ ਪਾਕਿਸਤਾਨ ਦੇ ਸੀਮਨ ਦੀ ਕੱਟੀ ਹੈ,
ਅੱਛਾ, ਪਾਕਿਸਤਾਨ ਦੇ ਸੀਮਨ ਦੀ ਕੱਟੀ ਹੈ ਪਿੱਛੇ।
ਪਾਕਿਸਤਾਨ ਦੇ ਸੀਮਨ ਦੀ ਕੱਟੀ ਹੈ, ਬਹੁਤ ਜ਼ਿਆਦਾ ਚੰਗੀ ਕੱਟੀ ਹੈ ਬਾਈ। ਜਾਣੀ ਜਿਵੇਂ ਇਹ ਮੱਝ ਵੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੈ, ਜਿਹੜੀ ਕੱਟੀ ਹੈ ਉਹ ਕੱਲੀ ਰਾਵੀ ਨਸਲ ਚ ਆ ਗਈ ਬਾਈ।
ਅੱਛਾ ਜੀ।
ਹਾਂ, ਜ਼ਿਆਦਾਤਰ ਪਾਕਿਸਤਾਨ ਦਾ ਰਵਾ ਜਿਹੜਾ ਦੁੱਧ ਲਈ ਜ਼ਿਆਦਾ ਮਸ਼ਹੂਰ ਹੈ, ਉਹ ਰਾਵੀ ਨਸਲ ਦੀਆਂ ਮੱਝਾਂ ਦਾ ਹੀ ਹੈ ਬਾਈ।
ਲੈ ਇਹਨੂੰ ਐ ਇਹਨੂੰ ਚਲਾ ਦੇ ਬਾਈ। ਹਾਂਜੀ। ਅੱਛਾ ਜੀ।
ਹੂੰ ਔਰ ਇਹਨੇ ਦੂਜੇ ਸੂਏ ਝੋਟੀ ਨੇ ਬਾਈ ਚੌਵੀ ਲੀਟਰ ਦੁੱਧ ਚਵਾਇਆ।
ਉਹ ਰਿਕਾਰਡ ਰਿਕੂਡ ਹੋਇਆ ਹੋਇਆ ਬਾਈ ਕਿਤੇ ਜਾ
ਬਿਲਕੁਲ ਹੋਇਆ ਜੀ, ਬਿਲਕੁਲ। ਜਿਹੜਾ ਵੀ ਕੋਈ ਸੱਜਣ ਆਪਣੇ ਨਾਲ ਇਹਦੀ ਗੱਲਬਾਤ ਕਰੂਗਾ ਬਹਿ ਕੇ, ਔਰ ਉਹਨੂੰ ਪੂਰੀ ਤਸੱਲੀ ਕਰਵਾ ਕੇ ਇਹ ਝੋਟੀ ਆਪਾਂ ਦੇਵਾਂਗੇ।
ਬਾ ਕਮਾ ਲਓ ਜੀ। ਹਾਂਜੀ। ਤੇ ਬਾਕੀ ਨਾ ਜੇ ਸੱਜਣੋ ਥਣ ਥੁਣ ਦੀ ਗੱਲ ਕਰਾਂ, ਉਹੀ ਗੱਲ ਹੈ ਵੀ ਥਣ ਥਣੋੜ ਝੋਟੀ ਨਾ ਟੌਪ ਦਾ ਲੱਗਿਆ ਤੇ ਲੇਵਾ ਵੀ ਐਨ ਪੂਰਾ ਡਬਲ ਲੇਵਾ ਤੇ ਕੱਦ ਕਾਠ ਵੀ ਚੰਗਾ ਹੈ। ਤੇ ਬਾਈ ਇਹ ਕੱਟੀ ਵਾਲਾ ਹੁਣ ਕਈ ਸੱਜਣ ਮਖੌਲ ਜਾਂ ਮੰਨਣਗੇ ਗੱਲ ਦਾ ਵੀ ਯਾਰ ਕੱਟੀ, ਅਗਲਾ ਕਹਿੰਦਾ ਯਾਰ ਪਾਕਿਸਤਾਨ ਤੋਂ ਟੀਕਾ ਕਿਵੇਂ ਲੈ ਆਏ ਤੁਸੀਂ ਜਾ ਕੇ, ਐ ਨੂੰ ਤੋਰ ਲਓ।
ਉਹ ਬਾਈ ਜੀ ਆਪਾਂ ਇਹ ਦੁਬਈ ਹੋ ਕੇ ਆਇਆ ਸੀ ਬਾਈ ਪਾਕਿਸਤਾਨ ਤੋਂ ਸੀਮਨ ਜਿਹੜਾ ਇਹਦੀ ਕੱਟੀ ਦਾ ਵਾ।
ਅੱਛਾ ਜੀ।
ਔਰ ਜਿਹੜਾ ਕੋਈ ਸੱਜਣ ਆਪਣੇ ਨਾਲ ਇਹਦੀ ਗੱਲਬਾਤ ਕਰੂਗਾ ਬਾਈ, ਉਹਨੂੰ ਤਸੱਲੀ ਕਰਵਾ ਕੇ ਇਹਦੀ ਕਨਫਰਮ ਕਰਵਾ ਕੇ ਦੇਵਾਂਗੇ,
ਅੱਛਾ, ਕਨਫਰਮ ਆਪਾਂ ਕਰਵਾ ਕੇ ਦੇ ਦਾਂਗੇ। ਲੈ ਸੱਜਣੋ ਤੁਹਾਨੂੰ ਕੱਟੀ ਵੀ ਮੈਂ ਦਿਖਾ ਦਾਂ ਇੱਧਰ ਤੋਂ।
ਕਰਵਾ ਕੇ ਦੇ ਦਾਂਗੇ ਜੀ।
ਬਿਲਕੁਲ ਉਹੀ ਗੱਲ ਹੈ ਜਿਵੇਂ ਬਾਈ ਕਹਿੰਦਾ ਹਨਾ, ਰਾਵੀ ਚ ਹੀ ਪੈਂਦੀ ਆ ਬਾਈ ਹਨਾ।
ਰਾਵੀ ਆ, ਹਾਂਜੀ।
ਤੇ ਇੱਧਰ ਤੋਂ ਨਾ ਅੱਖ ਉੱਖ ਦੇਖ ਸਕਦੇ ਹੋ ਨੇੜੇ ਤੋਂ, ਕੱਟੀ ਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਉਹੀ ਗੱਲ ਹੈ ਵੀ ਪੂੰਛ ਥੋੜੀ ਜਿਹੀ ਚਿੱਟੀ ਆ ਕੱਲੀ।
ਕੱਟੀ ਨੂੰ ਖੜੀ ਕਰਕੇ ਦੇਖੋ ਇਹਦਾ ਡਿਜ਼ਾਈਨ। ਬਲੌਰ ਸਿੰਘ ਕੱਟੀ ਖੜੀ ਕਰ ਦੇ,
ਤਾਂ ਇੱਕ ਵਾਰੀ ਇਹਨੂੰ ਖੜੀ ਕਰ ਦੇ ਬਾਈ, ਖੜੀ ਕਰਕੇ ਵੀ ਦਿਖਾ ਦੇ ਹਨਾ। ਇਹਦਾ ਵੀ ਬਾਈ ਆਪਦੀ ਮਾਂ ਵਾਂਗੂ ਕੱਟੀ ਦਾ ਵੀ ਜੇ ਗੱਲਬਾਤ ਕਰ ਲਈਏ, ਚੰਗੇ ਕੱਦ ਕਾਠ ਵਾਲੀ ਬਣੂਗੀ ਸੱਜਣੋ ਤੇ ਲੰਬਾਈ ਲੰਬੂਈ ਚੰਗੀ ਆ।
ਬਹੁਤ ਜ਼ਿਆਦਾ ਚੰਗੀ ਬਣੂਗੀ ਬਾਈ।
ਇੱਥੇ ਤੁਸੀਂ ਵੇਖ ਸਕਦੇ ਹੋ।
ਆ ਦੇਖੀ ਨਾੜੂਆ ਨਾ ਚੱਟ ਜੇ।
ਤੇ ਇੱਥੇ ਤੋਂ ਨਾ ਸੱਜਣੋ ਇਹਦੀ ਫੇਸ ਕੁਆਲਿਟੀ ਦੇਖ ਸਕਦੇ ਹੋ, ਉਹੀ ਗੱਲ ਆ ਵੀ ਉਚਾਈ ਲੰਬਾਈ ਐਨ ਪੂਰੀ ਟੌਪ ਕਲਾਸ ਕੱਟੀ ਨੇ ਅੱਗੇ ਜਾ ਕੇ ਤਿਆਰ ਹੋਣਾ।
ਪੈਰ ਵੀ ਚਿੱਟੇ ਆ ਜੀ ਕੱਟੀ ਦੇ ਮਗਰਲੇ।
ਅੱਛਾ ਜੀ, ਆ ਪਿਛਲੇ ਪੈਰਾਂ ਤੇ ਨਾ ਥੋੜੇ ਥੋੜੇ ਨਿਸ਼ਾਨ ਹੈਗੇ ਨੇ, ਪਰਲੇ ਪੈਰ ਤੇ ਵੀ ਨਿਸ਼ਾਨ ਨੇ।
ਹੂੰ,
ਤੇ ਉਹੀ ਗੱਲ ਹੈ ਵੀ ਥੋੜੀ ਜਿਹੀ ਪੂੰਛ ਵਾਈਟ ਹੈ ਤੇ ਅੱਖਾਂ 'ਚ ਦੋਨਾਂ 'ਚ ਜਵਾਬ ਇਹਦੇ ਹੈਗੇ ਨੇ। ਉਹੀ ਪਾਕਿਸਤਾਨ ਵਾਲੀ ਗੱਲਬਾਤ ਆ ਬਾਈ, ਓਵਰ ਮਾਰਕਿੰਗ ਨਹੀਂ ਜ਼ਿਆਦੇ ਆਉਂਦੀ ਇਹਨਾਂ ਦੀ ਹਨਾ।
ਹੈਗੇ ਨੇ ਬਿਲਕੁਲ। ਹਾਂ ਜੀ, ਹਾਂ ਜੀ, ਹਾਂ ਜੀ।
ਇਹਨਾਂ ਦੇ ਜੇ ਆਪਾਂ ਗੱਲ ਕਰ ਲਈਏ ਪ੍ਰੋਪਰ ਜੀ ਮਾਰਕਿੰਗ ਹੈਗੀ।
ਔਰ ਇਹ ਕਰਮਾਂ ਵਾਲੀ ਜੇ ਆਪਣੇ ਕੋਲੇ ਰਹਿ ਵੀ ਗਈ ਤਾਂ ਰੱਬ ਇਹਨੂੰ ਤੰਦਰੁਸਤੀ ਬਖਸ਼ੇ, ਇਹਦੀ ਪੀਡੀਐਫ ਤੇ ਚਵਾਈ ਵੀ ਜ਼ਰੂਰ ਹੋਊਗੀ ਜੀ, ਕਰਵਾਵਾਂਗੇ, ਮਹਾਰਾਜ ਤੰਦਰੁਸਤੀ ਬਖਸ਼ੇ ਬਖਸ਼ੇ ਇਹਨੂੰ।
ਠੀਕ ਆ ਜੀ, ਠੀਕ ਆ ਗੱਲ।
ਔਰ ਬਾਕੀ ਜੇ ਇਹਦਾ ਕਿਸੇ ਸੱਜਣ ਦੇ ਘਰ ਦਾ ਅੰਜਲ ਹੋਇਆ ਤਾਂ ਇਹਨੇ ਉੱਥੇ ਚਲੀ ਹੋ ਜਾਣਾ ਬਾਈ।
ਉਹ ਪੀਡੀਐਫ ਦੇ ਤਾਂ ਆਮਨੇ ਮੈਨੂੰ ਪਤਾ ਤੇਰੇ ਕੋਲੇ ਖੜਨੇ ਨਹੀਂ ਦੇਣੀ, ਕੋਈ ਸੱਜਣ ਚਬਾਊਗਾ ਤਾਂ ਇਹਨੂੰ ਜ਼ਰੂਰ ਕੋਈ ਨਾ ਕੋਈ ਸੱਜਣ ਪੀਡੀਐਫ ਤੇ ਚਬਾਈ ਚਬਾਈ ਤੇ ਇਹਦੀ ਜ਼ਰੂਰ ਹੋਣੀ ਆ। ਵੀ ਮੈਨੂੰ ਐ ਸ਼ੱਕ ਆ ਵੀ ਆਪਾਂ ਤੋਂ ਨਹੀਂ ਹੋਣੀ, ਉਹ ਨਾ ਕਿਸੇ ਹੋਰ ਸੱਜਣ ਤੋਂ ਹੋਣੀ ਆ ਜਿਹੜੇ ਸੱਜਣ ਨੇ ਇਹਨੂੰ ਲੈ ਜਾਣਾ।
ਉਹ ਅੰਜਲ ਦੀਆਂ ਖੇਡਾਂ ਨੇ ਇਹਦੀਆਂ ਢਿੱਲੋਂ ਸਾਹਿਬ, ਜਿੱਥੇ ਦਾ ਇਹਦਾ ਅੰਜਲ ਹੋਇਆ।
ਹਾਂਜੀ,
ਬਲੌਰੇ ਘੂਰੀਆਂ ਉਹਨੂੰ ਝੋਟੀ ਨੂੰ ਪਹਿਲਾਂ।
ਅੱਛਾ ਉਹੀ ਗੱਲ ਮੈਂ ਤੁਹਾਨੂੰ ਪੁੱਛ।
ਔਰ ਢਾਂਚਾ ਬਾਈ ਇਹਦਾ ਜਿਹੜਾ ਕੱਦ ਕਾਠ ਆ, ਜਾਣੀ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਨੀਲੀ ਰਾਵੀ ਦੀਆਂ ਮੱਝਾਂ ਦੇ ਵਿੱਚ ਕਿਸੇ ਦੇ ਆਹ ਪਿੱਠ ਪੁੜਾ, ਆਹ ਕੱਦ ਬੇਲ, ਆਹ ਥਣ ਲੇਵਾ ਕਿਸੇ ਨੂੰ ਲੱਗਿਆ ਹੋਊ। ਜਾਣੀ ਮੈਂ ਨਹੀਂ ਕੋਈ ਨੀਲੀ ਮੱਝ ਏਡੇ ਡਿਜ਼ਾਈਨ ਦੀ ਦੇਖੀ ਬਾਈ। ਮੋਹਰਾ ਨਸਲ ਦੇ ਵਿੱਚ ਤਾਂ ਦੇਖ ਲਈਆਂ ਬਹੁਤ ਵੱਡੀਆਂ ਵੱਡੀਆਂ ਆਪਾਂ ਲਈਆਂ ਵੀ।
ਤੇ ਬਾਈ ਇਹਦਾ ਦੁੱਧ ਜਿਹੜਾ ਆਪਾਂ ਕਹਿੰਦੇ ਸੀ ਚੌਵੀ ਕਿਲੋ, ਕਿਤੇ ਰਿਕਾਰਡ ਹੈਗਾ ਕਿਸੇ ਕਾਗਜ਼ਾਂ 'ਚ ਦਰਜਾ ਹੋ ਕਿਤੇ ਜਾਓ?
ਬਿਲਕੁਲ ਬਾਈ, ਸਾਰੀ ਤਸੱਲੀ ਕਰਵਾ ਕੇ ਦੇਵਾਂਗੇ ਆਪਾਂ ਸੱਜਣਾ ਦੀ।
ਠੀਕ ਆ ਜੀ, ਲੈ ਮਤਲਬ ਕਿਤੇ ਨਾ ਕਿਤੇ ਉਹ ਰਿਕਾਰਡ ਹੋਊਗਾ।
ਬਿਲਕੁਲ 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 ਜੀ।
ਬਾਕੀ ਨੀਲੀ ਰਾਵੀ ਦੇ ਵਿੱਚ ਆ ਗਈ ਸੱਜਣੋ, ਝੋਟੀ ਚੰਗੀ ਆ, ਚੌਵੀ ਕਿਲੋ ਦੁੱਧ ਬਾਈ ਕਹਿੰਦਾ ਨਾ ਇਹਦਾ ਰਿਕਾਰਡ ਵੀ ਹੋਇਆ ਹੋਇਆ ਕਿਤੇ। ਤੇ ਬਾਕੀ ਕੱਟੀ ਨਾ ਤੁਹਾਨੂੰ ਮੈਂ ਬਾਰ-ਬਾਰ ਫੇਰ ਦਿਖਾ ਦਾਂ ਨਾ, ਕਈ ਸੱਜਣਾਂ ਦੀ ਮੰਗ ਰਹਿੰਦੀ ਹੈ ਵੀ ਇੰਨੀ ਚੰਗੀ ਕੱਟੀ ਹੈ ਤੇ ਤੁਸੀਂ ਬੱਚਾ ਨਾਲ ਦਿਖਾਉਂਦੇ ਨਹੀਂ ਇਹਦੇ। ਤੇ ਇਹਦਾ ਰੇਟ ਅਮਨ ਫਿਰ
ਜੀਭ ਜੀਭ ਦੇਖੋ ਕੱਟੀ ਦੀ ਕਢਾ ਕੇ ਮਾੜੀ ਜੀ। ਇਹ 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 ਰਾਵੀ ਨਸਲ ਦੀ ਜ਼ਿਆਦਾਤਰ ਨਿਸ਼ਾਨੀ ਆ ਬਾਈ ਵੀ ਉਹਦੀ ਜੀਭ ਆ ਜਿਹੜੀ ਗੁਲਾਬੀ ਹੋਊਗੀ ਬਹੁਤ ਜ਼ਿਆਦਾ, ਜਵਾਨ ਗੁਲਾਬੀ ਹੋਊਗੀ।
ਇਹਦਾ ਰੇਟ ਕੀ? ਅੱਛਾ ਜੀ, ਅੱਛਾ ਜ਼ਬਾਨ ਗੁਲਾਬੀ ਹੋਊ ਜਿਹੜੀ ਕਹਿੰਦੇ ਹੁੰਦੇ ਨੇ।
ਹਾਂ, ਮੋਹਰਾ ਨਸਲ ਦੀ ਜਾਨੀ ਕਾਲੀ ਹੋਣੀ ਜ਼ਰੂਰੀ ਹੁੰਦੀ ਆ ਬਾਈ ਜ਼ਿਆਦਾ, ਕਾਲੀ ਦੇ ਉੱਤੇ ਦਾਣੇ ਹੋਣੇ ਜ਼ਰੂਰੀ ਆ ਮੋਹਰਾ ਨਸਲ ਦੇ ਵਿੱਚ, ਜਿਵੇਂ ਕਾਲੀਆਂ ਮਿਰਚਾਂ ਦੇ ਹੁੰਦੇ ਆ ਨਾ, ਉਹ ਕਾਲੇ ਦਾਣੇ ਹੋਣੇ ਜ਼ਰੂਰੀ ਹੁੰਦੇ ਆ ਮੱਝ ਦੀ ਜੀਭ ਦੇ ਉੱਪਰ।
ਅੱਛਾ ਜੀ, ਅੱਛਾ ਮੋਹਰਾ ਨਸਲ ਚ। ਹਾਂਜੀ ਠੀਕ ਆ ਜੀ ਗੱਲ।
ਉਹ ਜਾਨੀ ਜੱਤ ਤੋਂ ਆਪਦੀ ਬਰੀਡ ਦੇ ਵਿੱਚ ਜ਼ਿਆਦਾ ਚੰਗੀ ਮੰਨੀ ਜਾਂਦੀ ਹੈ।
ਇਹਦਾ ਰੇਟ ਆਪਾਂ ਕੀ ਕਰਦੇ ਆ ਫਿਰ?
ਇਹਦਾ ਰੇਟ ਬਾਈ ਆਪਾਂ ਫੋਨ ਤੇ ਕਰਾਂਗੇ, ਔਰ ਜਿੰਨੀ ਉਹ ਤਾਂ ਕੋਈ ਗੱਲ ਨਹੀਂ, ਚਲੋ ਬਾਈ ਹਰੇਕ ਬੰਦੇ ਨੇ ਆਪਣੀ ਆਪਣੀ ਸਮਝ ਨਾਲ ਲੈਣੀ ਹੁੰਦੀ ਹੈ ਹਨਾ।
ਉਹ ਕਮੈਂਟ ਕਰੀ ਜਾਣਗੇ ਸੱਜਣ ਆਪਾਂ ਨੂੰ। ਠੀਕ ਆ ਜੀ ਗੱਲ।
ਤੇ ਜਾਣੀ ਇਹ ਆ ਵੀ ਬਾਈ ਇਹਦਾ ਮੱਝ ਦਾ ਆਪਾਂ ਗੱਲ ਕਰੀਏ, ਕੋਈ ਅੱਜ ਦਾ ਰੇਟ ਹੋਰ ਹੋਊਗਾ, ਕੱਲ ਨੂੰ ਹੋਰ ਹੋਊ, ਪਰਸੋਂ ਨੂੰ ਹੋਰ ਹੋਊ ਬਾਈ ਇਹ।
ਅੱਛਾ ਜਿਵੇਂ ਜਿਵੇਂ ਦੁੱਧ ਤੇ ਆਉਂਦੀ ਜਾਊਗੀ।
ਹਾਂ ਹਾਂ, ਉਵੇਂ ਉਵੇਂ। ਔਰ ਸੀਲ ਸਾਊ ਦਾ ਬਾਈ ਇਹਦਾ ਕਰਮਾਂ ਵਾਲੀ ਦਾ ਅੰਤ ਹੀ ਕੋਈ ਨਹੀਂ ਵੀ ਇੰਨੀ ਸੀਲ ਸਾਊ ਹੈ। ਹੁਣ ਜਾਣੀ ਤੁਸੀਂ ਇਹ ਮੰਨ ਲਓ ਵੀ ਇਹਦੇ ਦਸ ਬਾਰਾਂ ਕਿਲੋ ਬੌਲਾ ਇਹਦੇ ਚੋਂ ਚੋਇਆ ਹੋਇਆ ਆਪਣਾ, ਕੱਢਿਆ ਹੋਇਆ,
ਅੱਛਾ ਜੀ, ਅੱਛਾ ਖਾਲੀ ਕਰੀ ਹੋਈ ਹੈ।
ਖਾਲੀ ਕਰੀ ਹੋਈ ਆ ਬਾਈ ਇਹ। ਬਾਈ ਜਾਣੀ ਖਾਲੀ ਤਾਂ ਨਹੀਂ ਕਹਿ ਸਕਦੇ, ਚਲੋ ਕੱਲ ਸਵੇਰੇ ਸੂਈ ਆ, ਖਾਲੀ ਤਾਂ ਹਜੇ ਇਹਨੂੰ ਵੀ ਆਪਾਂ ਦੋ ਦਿਨ ਨਹੀਂ ਹੋਰ ਕਰਦੇ ਬਾਈ, ਹਜੇ ਅੱਜ ਵੀ ਨਹੀਂ ਕਰਦੇ, ਕੱਲ ਨੂੰ ਵੀ ਨਹੀਂ ਕਰਦੇ।
ਠੀਕ ਹੈ ਜੀ, ਠੀਕ ਹੈ ਜੀ। ਵੀ ਮਤਲਬ ਦੋ ਚਾਰ ਦਿਨ, ਉਹੀ ਗੱਲ ਮੈਂ ਤੁਹਾਨੂੰ ਸੱਜਣੋਂ ਦੱਸਦਾ ਵੀ ਹੁੰਨਾ ਵੀ ਜਿਹੜਾ ਵੱਡੇ ਸੂਇਆਂ 'ਚ ਜਾਨਵਰ ਹੈ ਨਾ ਉਹਨੂੰ ਦੋ ਦਿਨ ਚਾਰ ਦਿਨ ਹਨਾ ਖਾਲੀ ਕਰਨਾ ਨਹੀਂ ਚਾਹੀਦਾ ਬਾਈ ਹਨਾ।
ਚਾਹੇ ਵੱਡੇ ਸੂਇਆਂ ਦੇ ਵਿੱਚ ਵੀ ਹੋਵੇ ਢਿੱਲੋਂ ਸਾਹਿਬ, ਕੋਈ ਘੱਟ ਸੂਇਆਂ ਦੇ ਵਿੱਚ ਵੀ ਹੋਵੇ, ਚਲੋ ਜਾਣੀ ਜਿਹੜਾ ਜ਼ਿਆਦਾ ਦੁੱਧ ਵਾਲਾ ਜਾਨਵਰ ਹੈ ਉਹਨੂੰ ਜਾਣੀ ਤੁਸੀਂ ਥੋੜਾ ਜਿਹਾ ਬਈ ਜਿੰਨਾ ਉਹਦਾ ਪਰਹੇਜ਼ ਕਰਿਆ ਜਾਵੇ ਬਈ ਓਨਾ ਚੰਗਾ ਹੀ ਚੰਗਾ।
ਅੱਛਾ ਮਤਲਬ ਕਿੰਨੇ ਕੁ ਦਿਨ ਨਹੀਂ ਖਾਲੀ ਕਰਨਾ ਚਾਹੀਦਾ?
ਜਾਣੀ ਤਿੰਨ ਦਿਨ ਤਾਂ ਬਾਈ ਮੈਂ ਕਹਿੰਦਾ ਵੀ ਪੰਜ ਛੇ ਡੰਗ ਤਾਂ ਪਸ਼ੂ ਨੂੰ ਲੇਵੇ ਚੋਂ ਦੁੱਧ ਨਹੀਂ ਉਹਦੇ ਮੁੱਕਣਾ ਚਾਹੀਦਾ ਪੰਜ ਡੰਗ ਤਾਂ ਘੱਟ ਤੋਂ ਘੱਟ।
ਠੀਕ ਆ ਗੱਲ। ਲੈ ਰੇਟ ਇਹਦਾ ਫਿਰ ਆਪਾਂ ਬਾਈ ਫੋਨ ਤੇ ਕਰਾਂਗੇ ਹੈ।
ਇਹਦਾ ਰੇਟ ਬਾਈ ਜੀ ਆਪਾਂ ਫੋਨ ਤੇ ਕਰਾਂਗੇ।
ਉਹੀ ਗੱਲ ਹੈ, ਬਾਈ ਕਹਿੰਦਾ ਅੱਜ ਦਾ ਰੇਟ ਹੋਰ ਹੋਊਗਾ ਤੇ ਕੱਲ ਦਾ ਰੇਟ ਇਹਦਾ ਹੋਰ ਹੋਊਗਾ, ਜਿਵੇਂ ਜਿਵੇਂ ਜਾਨਵਰ ਦੁੱਧ ਤੇ ਆਉਂਦਾ ਜਾਊਗਾ। ਤੇ ਬਾਕੀ ਬਾਈ ਕਹਿੰਦਾ ਜੇ ਆਪਣੇ ਕੋਲੇ ਖੜ ਵੀ ਗਈ, ਆਪਾਂ ਇਹਦੀ ਲੈਬ ਚ ਬਾਈ ਵੀ ਕਰਵਾਵਾਂਗੇ ਤੇ ਪੀਡੀਐਫ ਤੇ ਵੀ ਬਾਈ ਕਹਿੰਦਾ ਚਬਾਉਣ ਦੀ ਇੱਛਾ ਹੈਗੀ ਹੈ, ਪਰ ਉਦੋਂ ਨੂੰ ਮੈਨੂੰ ਪਤਾ ਆਪਣੇ ਕਿਸੇ ਨਾ ਕਿਸੇ ਸੱਜਣ ਨੇ ਲੈ ਜਾਣਾ।
ਲੈ ਜਾਣੀ ਹੈ, ਲੈ ਜਾਣੀ ਹੈ।
ਤੇ ਹੁਣ ਆਪਾਂ ਤੁਹਾਨੂੰ ਸੱਜਣੋਂ ਦਿਖਾਉਣੇ ਆ ਤੀਜੇ ਸੂਏ ਵਾਲੀ ਝੋਟੀ। ਇਹ ਆ ਗਈ ਗ੍ਰੇਡਡ, ਇਹਦੇ ਮੱਥੇ 'ਚ ਬੱਲ ਹੈ ਤੇ ਇਹਦੇ ਪਿੱਛੇ ਵੀ ਕੱਟੀ ਆ ਸੱਜਣੋਂ, ਇਹਦੇ ਪਿੱਛੇ ਵੀ ਚੰਗੀ ਆ ਕੱਟੀ, ਕੱਟੀ ਜੈਡ ਬਲੈਕ ਆ ਬਾਈ ਹਨਾ।
ਬਲੌਰ ਇਹ ਆਪਣੀ ਪਹਿਲੀ ਵੀਡੀਓ ਦੇ ਵਿੱਚ ਆਈ ਵੀ ਸੀਗੀ ਬਾਈ, ਉਦੋਂ ਇਹ ਗੱਭਣ ਸੀਗੀ। ਇਹਦਾ ਆਪਾਂ ਮੁੱਲ ਤਦ ਵੀ ਨਹੀਂ ਸੀ ਕਰਿਆ ਮੇਰਾ ਖਿਆਲ ਆ ਵੀ ਇਹਦਾ ਮੁੱਲ ਆਪਾਂ ਫੋਨ ਤੇ ਕਰਾਂਗੇ।
ਅੱਛਾ ਜੀ,
ਉਦੋਂ ਬਾਅਦ ਚਲੋ ਥੋੜਾ ਇਹਦਾ ਟੈਂਪਰੇਚਰ ਵੀ ਘਟਾ ਗਈ ਸੀ, ਇਹ ਵੀ ਸੂਕੇ ਬਾਈ ਜ਼ਿਆਦਾ ਚੋਈ ਗਈ ਸੀ, ਚੋਈ ਵੀ ਨਹੀਂ ਸੀਗੀ, ਜਾਨੀ ਆਪਣੇ ਘਰੇ ਖੜੀ ਨੂੰ ਮਗਰ ਬੱਚਾ ਚੁੰਘ ਗਿਆ ਸੀਗਾ ਜ਼ਿਆਦਾ, ਇਹਦੇ ਮਗਰਲੇ ਵੱਡੇ ਥਣ ਦੋਨੇ, ਉਹਦੇ ਨਾਲ ਥੋੜੀ ਜਿਹੀ ਇਹ ਦੋ ਤਿੰਨ ਦਿਨ ਡਾਊਨ ਰਹੀ।
ਠੀਕ ਹੈ ਜੀ, ਠੀਕ ਹੈ ਜੀ,
ਚਲੋ ਇਹਦੇ ਕੈਲਸ਼ੀਅਮ ਵਗੈਰਾ ਲੱਗਦਾ ਰਿਹਾ ਤੇ ਹੁਣ ਜਾਨੀ ਤੰਦਰੁਸਤ ਵੀ ਹੈ ਔਰ ਦੁੱਧ ਤੇ ਵੀ ਚੰਗੇ ਤੇ ਚੱਲਦੀ ਹੈ ਬਾਈ।
ਠੀਕ ਹੈ ਜੀ। ਲੈ ਸੱਜਣੋ ਇੱਕ ਵਾਰ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ, ਝੋਟੀ ਤੋਰ ਕੇ ਦਿਖਾ ਦੇਣਾ। ਉਹੀ ਗੱਲ ਆ ਵੀ ਇਹ ਵੀ ਝੋਟੀ ਜੱਤ ਵਾਲੀ ਆ, ਜਾਤ ਇਹਦੀ ਵੀ ਚੰਗੀ ਹੈ।
ਇਹ ਸਵੇਰੇ ਦੀ ਚੁਆਈ ਹੋਈ ਹੋਈ ਹੈ ਜੀ ਅੱਜ ਸਾਜਰੇ ਦੀ, ਹਾਂਜੀ, ਔਰ ਸੋਲਾਂ ਕਿਲੋ ਦੁੱਧ ਇਹਦੇ ਥੱਲੇ ਕੰਡੇ ਚੜਨ ਵਾਲਾ ਤਿਆਰ ਹੈ ਜੀ,
ਅੱਛਾ ਜੀ, ਸੋਲਾਂ ਕਿਲੋ ਕੰਡੇ ਵਾਲਾ ਤਿਆਰ ਆ, ਡੰਗ ਤੋਂ ਡੰਗ ਕੋਈ ਵੀ ਸੱਜਣ ਆਪਣੇ ਕੋਲੋਂ ਚੋ ਕੇ ਲਿਜਾ ਸਕਦਾ।
ਕੰਡੇ ਵਾਲਾ ਤਿਆਰ ਹੈ ਬਾਈ, ਚੋ ਕੇ ਲਿਜਾ ਸਕਦਾ। ਔਰ ਹਜੇ ਇਹਨੇ ਮੈਲਾ ਨਹੀਂ ਮਾਰਿਆ ਝੋਟੀ ਨੇ ਬਾਈ, ਸਾਫ਼ ਨਹੀਂ ਹੋਈ, ਮਗਰ ਕੱਟੀ ਆ ਇਹਦੇ,
ਠੀਕ ਹੈ ਜੀ। ਅੱਛਾ, ਹੈਗੀਆਂ ਸੱਜਣੋ ਤਿੰਨਾਂ ਵਾਂਗਰੀ ਕੱਟੀਆਂ ਨੇ ਜਿਹੜੀਆਂ ਆਪਾਂ ਵੀਡੀਓ 'ਚ ਦਿਖਾਈਆਂ ਨੇ, ਤੇ ਬਾਕੀ ਬਾਈ ਕਹਿੰਦਾ ਜਿਹੜੇ ਹੋਰ ਜਾਨਵਰ ਦੋ ਚਾਰ ਖੜੇ ਨੇ ਉਹਨਾਂ ਸਾਰਿਆਂ ਵਾਂਗਰੀ ਤਕਰੀਬਨ ਕੱਟੀਆਂ ਨੇ ਜਿੰਨੀਆਂ ਘਰੇ ਜਾਨਵਰ ਹੁਣ ਖੜੇ ਨੇ।
ਕੱਟੀਆਂ ਨੇ ਜੀ, ਕੱਟੀਆਂ ਨੇ। ਤੁਸੀਂ ਅੰਦਰ ਖੜੇ ਨੇ ਚਾਰ ਪੰਜ ਜਾਨਵਰ ਆਪਣੇ ਹੋਰ, ਉਹਨਾਂ ਤੇ ਵੀ ਇੱਕ ਵਾਰ ਮਾੜੀ ਜਿਹੀ ਵੀਡੀਓ ਮਾਰ ਕੇ ਦਿਖਾ ਦਿਓ, ਉਹ ਅਗਲੀ ਵੀਡੀਓ ਦੇ ਵਿੱਚ ਤਿਆਰ ਕਰਕੇ ਝੋਟੀਆਂ ਪਾਵਾਂਗੇ।
ਠੀਕ ਹੈ ਜੀ।
ਕਿਉਂਕਿ ਮੇਰਾ ਢਿੱਲੋਂ ਸਾਹਿਬ ਕੰਮ ਇਹ ਨਹੀਂ ਹੁੰਦਾ ਵੀ ਜੇ ਆਪਾਂ ਅੱਜ ਜਾਂ ਕੱਲ ਜਾਨਵਰ ਲਿਆਂਦਾ ਤੇ ਅੱਜ ਚੱਕ ਕੇ ਉਹਦੀ ਵੀਡੀਓ ਪਾ ਦਿਓ ਤੇ ਬਿਨਾਂ ਬੇਤੁਕੀਆਂ ਗੱਲਾਂ ਕਰਕੇ ਗੱਲਾਂ ਦੇ ਹਵਾਈ ਕਿਲੇ ਬਣਾ ਕੇ ਪਸ਼ੂਆਂ ਦੇ ਦੁੱਧ ਦੀਆਂ ਗਰੰਟੀਆਂ ਚੱਕੀ ਜਾਵੋ, ਔਰ ਕੱਲ ਨੂੰ ਕੋਈ ਸੱਜਣ ਆਪਾਂ ਨੂੰ ਕਹੇ ਵੀ ਬਾਈ ਤੈਂ ਪੰਦਰਾਂ ਕਿਲੋ ਸੋਲਾਂ ਕਿਲੋ ਕਹਿ ਕੇ ਦਿੱਤੀ ਸੀ ਤੇ ਇਹ ਤਾਂ ਬਾਰਾਂ ਕਿਲੋ ਤੋਂ ਨਹੀਂ ਵਧੀ ਹੈਗੀ।
ਹਾਂਜੀ ਹਾਂਜੀ। ਉਹ ਨਹੀਂ, ਆਪਣੇ ਸਵਾਦ ਵੀ ਫੇਰ ਹੀ ਆਉਂਦਾ ਜਦੋਂ ਦੁੱਧ ਤਿਆਰੀ ਦਾ ਹੁੰਦਾ, ਜਿੰਨਾ ਕਿ ਦੱਸਿਆ ਜਾਂਦਾ ਹਨਾ, ਕਿਉਂਕਿ ਡੰਗ ਦੋ ਡੰਗ।
ਬਿਲਕੁਲ ਬਿਲਕੁਲ ਬਾਈ, ਆਪਾਂ ਕਹਿੰਦੇ ਵੀ ਘਰੇ ਆਪਾਂ ਚੋ ਕੇ, ਔਰ ਵੈਸੇ ਵੀ ਇਹ ਹੁੰਦਾ ਵੀ ਚਲੋ ਆਪਾਂ ਮੁਨਾਫਾ ਵੀ ਜਾਇਜ਼ ਲੈਂਦੇ ਆ, ਜਾਇਜ਼ ਮੁਨਾਫੇ ਦੇ ਵਿੱਚ ਜੇ ਦਸ ਦਿਨ ਆਪਾਂ ਘਰੇ ਚੋ ਵੀ ਲੈਂਦੇ ਆ ਤੇ ਆਪਾਂ ਨੂੰ ਜਾਣੀ ਚੰਗਾ ਜਿਹੜੀ ਇਨਕਮ ਮੱਝਾਂ ਦੇ ਨਾਲ ਦੁੱਧ ਤੋਂ ਵੀ ਹੋਈ ਜਾਂਦੀ ਹੈ ਬਾਈ, ਔਰ ਖਰਚਾ ਵੀ ਚੱਕੀ ਫਿਰਦੀਆਂ ਨੇ ਕਰਮਾਂ ਵਾਲੀਆਂ ਆਪਦਾ ਇਹ ਆਪਦਾ ਵੀ ਆਪਾਂ
ਉਹ ਬਾਕੀ ਸਾਰੇ ਵਪਾਰੀਆਂ ਨੂੰ ਮੈਂ ਇੱਕ ਗੱਲ ਹੋਰ ਵੀ ਆਖੂੰਗਾ ਵੀ ਜਾਨਵਰ ਲੈਣੇ ਹੁੰਦੇ ਦੁੱਧ ਵਾਲਾ ਜਾਨਵਰ ਲਿਆ ਕਰੋ ਹਨਾ, ਜੇ ਦੋ ਚਾਰ ਦਿਨ ਘਰੇ ਰੁਕਦਾ।
ਦੁੱਧ ਵਾਲਾ ਲਿਆ ਕਰੋ ਬਾਈ। ਆਪਣੇ ਕੋਲੇ ਜਾਨਵਰ ਇਹ ਹੈ ਵੀ ਆਪਣੇ ਕੋਲੇ ਜਾਨਵਰ ਇਹ ਹੈ ਵੀ ਤੁਹਾਨੂੰ ਕੋਈ ਪੰਜ ਸੱਤ ਦਸ ਹਜ਼ਾਰ ਰੁਪਈਆ ਦੂਜੇ ਵਪਾਰੀਆਂ ਨਾਲੋਂ ਬਾਈ ਮਹਿੰਗਾ ਤਾਂ ਜ਼ਰੂਰ ਮਿਲ ਸਕਦਾ, ਔਰ ਆਪਣਾ ਪਸ਼ੂ ਕਦੇ ਦੁੱਧ ਤੋਂ ਮਾੜਾ ਨਹੀਂ ਹੁੰਦਾ ਬਾਈ, ਆਪਣੀ
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਜਿਹੜੀਆਂ ਦੋਨਾਂ ਥੱਲੇ ਤਿਆਰ ਆ, ਡੰਗ ਦੋ ਡੰਗ ਚਾਰ ਡੰਗ ਆਪਣੇ ਕੋਲੋਂ ਚੋ ਕੇ ਲਿਜਾ ਸਕਦਾ ਕੋਈ।
ਚੋ ਕੇ ਲਿਜਾ ਸਕਦਾ ਬਾਈ। ਔਰ ਆਪਣਾ ਫੋਕਸ ਆ ਜਿਹੜਾ ਜ਼ਿਆਦਾਤਰ ਢਿੱਲੋਂ ਸਾਹਿਬ ਇਹ ਦੁੱਧ ਤੇ ਜ਼ਿਆਦਾ ਹੁੰਦਾ ਵੀ ਆਪਣਾ ਪਸ਼ੂ ਜਿਹੜਾ ਵੀ ਦੁੱਧ ਨਾਲ ਦੁੱਧ ਵਾਲਾ ਜਾਨੀ ਜ਼ਿਆਦਾ ਖਰਾ ਲੈ ਕੇ ਮੈਂ ਜਾਨਵਰ ਖੁਸ਼ ਹੁੰਦਾ ਵੀ ਪੰਦਰਾਂ ਕਿਲੋ ਤੋਂ ਬਾਅਦ ਵਾਲਾ ਪਸ਼ੂ ਹੀ ਹੋਵੇ ਮੇਰੇ ਘਰੇ, ਜਿੰਨਾ ਵੀ ਹੋਵੇ ਚੰਗਾ, ਜਿਹੜਾ ਸੱਜਣ
ਲੈ ਬਲੌਰੇ ਆ ਝੋਟੀ ਯਾਰ ਇੱਕ ਵਾਰੀ ਹੋਰ ਤੋਰ ਦੇ ਖੋਲ ਕੇ।
ਜਿਹੜਾ ਸੱਜਣ ਆਪਣੇ ਘਰੋਂ ਲੈ ਕੇ ਜਾਵੇ ਬਾਈ, ਜਾਨੀ ਕੋਈ ਹੋਰ ਪਸ਼ੂ ਦਾ ਲਾਂਭਾ ਹੋਵੇ ਤਾਂ ਹੋਵੇ, ਵੀ, ਪਰ ਆਪਣੇ ਘਰੋਂ ਗਏ ਹੋਏ ਪਸ਼ੂ ਦਾ ਦੁੱਧ ਨਾ ਦੇਣ ਵਾਲਾ ਲਾਂਭਾ ਨਾ ਹੋਵੇ ਬਸ,
ਲੈ ਸੱਜਣੋ, ਇੱਕ ਵਾਰ ਨਾ ਨੀਲੀ ਰਾਵੀ ਵਾਲੀ ਆ ਝੋਟੀ ਤੁਹਾਨੂੰ ਹੋਰ ਤੋਰ ਕੇ ਦਿਖਾ ਦਨੇ ਆਪਾਂ।
ਜਾਂ ਕੋਈ ਚਵਾਈ ਦਾ ਮਾੜਾ ਨਾ ਹੋਵੇ।
ਇੱਧਰ ਤੋਂ ਅੱਗੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ। ਉਹੀ ਗੱਲ ਹੈ, ਬਾਈ ਕਹਿੰਦਾ ਇਹਦੇ ਚੋਂ ਕੁਛ ਚੋਇਆ ਹੋਇਆ ਵੀ ਜਮਾ ਖਾਲੀ ਤਾਂ ਨਹੀਂ ਦੇਖੋ ਕਰੀ ਹੋਈ, ਥੋੜਾ ਘਣਾ ਛੱਡਿਆ ਹੋਇਆ, ਪਰ ਜਿਉਂ-ਜਿਉਂ ਜਾਨਵਰ ਦੁੱਧ ਤੇ ਆਊਗਾ ਉਵੇਂ ਉਵੇਂ ਤੁਹਾਨੂੰ ਪਤਾ ਵੀ ਲੇਵਾ ਭਰਦੀ ਜਾਂਦੀ ਆ। ਤੋਲਾ ਤੋਲਾ ਥੋੜਾ ਜਿਹਾ ਅੱਗੇ ਹੋਰ ਤੋਰ ਦੇ। ਤੇ ਬਾਕੀ ਇੱਥੇ ਤੋਂ ਪਿੱਠ ਪੁੜੇ ਦੀ ਬਣਾਵਟ ਉਹੀ ਗੱਲ ਹੈ ਵੀ ਲੈਂਥ ਲੁੰਥ ਝੋਟੀ ਦੀ ਬਹੁਤ ਜ਼ਿਆਦਾ ਆ, ਤੇ ਕੱਦ ਕੁੱਦ ਵੀ ਜੇ ਮੈਂ ਗੱਲ ਕਰ ਲਾਂ ਨਾ ਨੀਲੀ ਰਾਵੀ ਚ ਸੱਜਣੋ, ਐਡਾ ਕੱਦ ਟਾਵੇਂ ਟਾਵੇਂ ਜਾਨਵਰਾਂ ਦਾ ਹੁੰਦਾ। ਤੇ ਬਾਕੀ ਦੁੱਧ ਦੇ ਰਿਕਾਰਡ ਨੇ ਨਾ ਜਿਹੜੇ, ਉਹਦਾ ਜਮੀ ਸਿਰਾ ਨੇ ਝੋਟੀ ਦੇ। ਬਾਈ ਕਹਿੰਦਾ ਐਨ ਪੂਰੀ ਤਸੱਲੀ ਕਰਾ ਕੇ ਦੇਵਾਂਗੇ ਜਿਹੜਾ ਸੱਜਣ ਲੈ ਕੇ ਜਾਊਗਾ, ਵੀ ਦੂਜੇ ਸੂਏ ਚੌਵੀ ਕਿਲੋ ਦੁੱਧ ਕੋਈ ਕਹਿਣ ਵਾਲਾ ਨਹੀਂ ਹੈਗਾ, ਝੋਟੀ ਨੇ ਦੁੱਧ ਸੱਜਣੋ ਚਵਾਇਆ ਹੋਇਆ।
ਉਰੇ ਲਿਆ, ਉਰੇ ਬਲੌਰ, ਇਹਨੂੰ ਮੈਨੂੰ ਫੜਾ ਦੇ, ਉਰੇ ਲਿਆ ਇੱਥੇ ਘੁਮਾ ਲਾ, ਉਰੇ ਨੂੰ ਮੋੜ ਲਾ।
ਤੇ ਮੇਨ ਗੱਲ ਆ ਨਾ ਜਿਹੜੀ ਪਿੱਛੇ ਇਹਦੇ ਜਿਹੜੀ ਕੱਟੀ ਆ, ਉਹੀ ਕਈ ਸੱਜਣ ਮਖੌਲ ਮੰਨਣਗੇ ਵੀ ਪਤਾ ਨਹੀਂ ਐਵੇਂ ਆਖੀ ਜਾਂਦੇ ਨੇ ਪਾਕਿਸਤਾਨ ਦੇ ਟੀਕੇ ਦੀ ਨਹੀਂ, ਉਹਦੀ ਵੀ ਬਾਈ ਕਹਿੰਦਾ ਭੈਣ ਤੁਹਾਨੂੰ ਨਾ ਪੂਰੀ ਤਸੱਲੀ ਕਰਾ ਕੇ ਦੇਵਾਂਗੇ ਜਿਹੜਾ ਸੱਜਣ।
ਔਰ ਸਾਊ ਸੀਲ ਇੰਨੀ ਆ ਢਿੱਲੋਂ ਸਾਹਿਬ, ਇਹਨੂੰ ਜਿੱਥੇ ਮਰਜ਼ੀ ਖੜਿਆ ਲਾ, ਕਰਮਾਂ ਵਾਲੀ ਕੋਈ ਮਤਲਬ ਹੀ ਹੈ ਨਹੀਂਗਾ ਵੀ ਜਿੱਡੀ ਇਹਨੂੰ ਰੱਬ ਨੇ ਕੱਦ ਵਿੱਢ ਦਿੱਤਾ ਹੋਇਆ ਤੇ ਨਹੀਂ ਇਹ ਬੰਦੇ ਦੇ ਤਾਂ ਪੈਰ ਨਾ ਲੱਗਣ ਦਵੇ ਜੇ ਚੱਕ ਕੇ ਤੁਰ ਪਏ ਇਹ ਆਪਾਂ ਨੂੰ।
ਠੀਕ ਹੈ ਜੀ,
ਤੇ ਇਹਨੂੰ ਜਿੱਥੇ ਖੜਿਆ ਲਾ ਉੱਥੇ ਹੀ ਖੜ ਜਾਂਦੀ ਹੈ ਕਰਮਾਂ ਵਾਲੀ। ਤੇ ਜਿਵੇਂ ਮਰਜ਼ੀ ਇਹਨੂੰ ਦਿਹਾੜੀ 'ਚ ਚਾਹੇ ਦੋ ਵਾਰੀ ਤਿੰਨ ਵਾਰੀ ਬੱਚਾ ਲਾ ਕੇ ਚੋਲੋ, ਤੇ ਇਹਨੂੰ ਕੋਈ ਪਰਵਾਹ ਹੀ ਹੈ ਨਹੀਂਗੀ ਕਰਮਾਂ ਵਾਲੀ ਨੂੰ।
ਗਾਂ ਵਾਲਾ ਕੰਮ ਆ।
ਗਾਵਾਂ ਵਾਲਾ ਕੰਮ ਆ ਬਾਈ। ਬਸ ਪੁੱਤ ਓਏ,
ਲੈ ਸੱਜਣੋ, ਗਾਂ ਵਾਲਾ ਗੱਲ ਕੰਮ ਆ। ਉਹੀ ਮੈਂ ਗੱਲ ਤੁਹਾਨੂੰ ਕਹਿਣਾ ਵੀ ਜਿਹੜੀ ਨੀਲੀ ਰਾਵੀ ਨਸਲ ਹੈ ਉਹ ਮੋਹਰਾ ਨਾਲੋਂ ਜ਼ਿਆਦਾ ਠੰਡੀ ਪਾਈ ਗਈ ਆ ਬਾਈ, ਹਨਾ?
ਜ਼ਿਆਦਾ ਠੰਡੀ ਪਾਈ ਗਈ ਆ। ਔਰ ਇਹਦੇ ਜਿਹੜੀ ਦੁੱਧ ਦੀ ਫੈਟ ਗ੍ਰਿਪਟੀ ਹੈ ਇਹ ਵੀ ਮੋਹਰਾਂ ਨਾਲੋਂ ਉੱਪਰ ਮੰਨੀ ਜਾਂਦੀ ਹੈ ਬਾਈ ਜੀ।
ਅੱਛਾ ਜੀ,
ਹਾਂ, ਦੁੱਧ ਦੇਣ ਦਾ ਵੀ ਜਿਹੜਾ ਇਹਦਾ ਸਮਾਂ ਹੁੰਦਾ ਯਾਨੀ ਮੋਹਰਾਂ ਨਾਲੋਂ ਜ਼ਿਆਦਾ ਲੰਮਾ ਟਾਈਮ ਦੁੱਧ ਦੇ ਜਾਂਦੀ ਹੈ ਬਾਈ ਇਹ। ਔਰ ਜਿਹੜੀ ਹਾਂ ਗ੍ਰਿਪਟੀ ਹੈ ਜਿਹੜੀ ਦੁੱਧ ਦੀ ਇਹਦੀ ਦੀ ਜਾਨੀ ਤਕਰੀਬਨ ਵੀ ਜੇ ਸਾਲ ਦੀ ਔਸਤ ਕੱਢੀਏ ਆਪਾਂ ਅੱਠ ਸਾਢੇ ਅੱਠ ਫੈਟ ਦਾ ਜਿਹੜਾ ਇਹਦਾ ਹੈਗਾ ਵਾ ਆਪਣਾ ਔਸਤ ਪੈਂਦੀ ਹੈ ਇਹਦੀ ਪੂਰੇ ਸੂਏ ਦੇ ਦੁੱਧ ਦੀ ਬਾਈ।
ਅੱਛਾ ਮੋਹਰਾ ਨਾਲ, ਹਾਂਜੀ, ਅੱਛਾ ਜੀ, ਬਾ ਕਮਾਲ ਆ, ਬੱਚੇ ਲਵੇ ਲੈ ਚੱਲ ਬਾਈ। ਲੈ ਬਾਕੀ ਇੱਥੇ ਤੋਂ ਅਮਨ ਦੇ ਕੱਦ ਤੋਂ ਵੀ ਸੱਜਣੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਝੋਟੀ ਦਾ ਕੱਦ ਕਿੰਨਾ ਇਹਦਾ, ਕਿਉਂਕਿ ਅਮਨ ਤੂੰ ਤਾਂ ਘੋੜੇ ਘੂੜੇ ਯਾਰ ਪਹਿਲਾਂ ਰੱਖਦਾ ਰਿਹਾ, ਵੀ ਇੰਚਾਂ ਉੱਚਾਂ ਵਾਲਾ ਕਿਵੇਂ ਹੁੰਦਾ, ਕੀ ਸੀ ਨਾ, ਕਿੰਨੇ ਕੁ ਇੰਚ ਹੋਊਗਾ ਤੇਰੇ ਅੰਗ ਨਾਲ ਇਹਦਾ ਕੱਦ?
ਆ ਜਾ ਪੁੱਤ। ਇਹ ਬਾਈ ਮੇਰੇ ਹਿਸਾਬ ਦੇ ਨਾਲ ਵੀ ਆਪਣਾ ਮੱਝ ਦੀ ਹਾਈਟ ਤਕਰੀਬਨ ਤਰੇਹਠ ਤੋਂ ਸਾਢੇ ਤਰੇਹਠ ਚੌਂਹਠ ਇੰਚ ਦੇ ਕਰੀਬ ਇਹਦੀ ਹਾਈਟ ਹੋਊਗੀ ਬਾਈ।
ਉਹ ਜਿਵੇਂ ਨੋਕਰੇ ਘੋੜਿਆਂ ਦੀ ਹਾਈਟ ਹੁੰਦੀ ਐ
ਹਾਂ, ਯਾਨੀ ਤਰੇਹਠ ਇੰਚ ਤਾਂ ਖੁੱਲੀ ਹਾਈਟ ਹੋਊਗੀ ਬਾਈ ਇਹਦੀ। ਔਰ
ਨਾ, ਕੱਟੀ ਵੀ ਕੱਟੀ ਵੀ ਯਾਰ ਇਹਦੀ ਕਾਪੀ ਬਣੂਗੀ, ਹਨਾ?
ਹਾਂ, ਪੂਰੀਆਂ ਵੱਡੀਆਂ ਮੱਝਾਂ ਦੇ ਵਿੱਚ ਹੀ ਆ ਜਾਂਦੀ ਆ। ਪੁੱਠੇ ਦਾ ਸਾਈਜ਼ ਦੇਖ ਲਓ ਇਹਦਾ ਵੀ, ਮੇਰੇ ਤਕਰੀਬਨ ਮੋਢੇ ਤੇ ਆਉਂਦੀ ਆ ਇਹਦੀ। ਮੇਰਾ ਕੱਦ ਛੇ ਫੁੱਟ ਹੈ ਬਾਈ, ਇੱਕ ਇੰਚ ਘੱਟ, ਪੰਜ ਫੁੱਟ ਗਿਆਰਾਂ ਇੰਚ ਹਾਈਟ ਹੈ ਮੇਰੀ। ਔਰ ਇਹਦੀ ਹਿਸਾਬ ਲਾ ਲਓ ਤੁਸੀਂ, ਦੇਖ ਲਓ ਵੀ ਉਹੀ ਮੇਥੋਂ ਕੋਈ ਸੱਤ ਅੱਠ ਇੰਚ ਇਹਦਾ ਪੁੱਠਾ ਦਬਦਾ।
ਠੀਕ ਹੈ ਜੀ, ਉਹੀ ਗੱਲ ਹੋ ਗਈ ਵੀ ਤਰੇਹਠ ਚੌਂਹਠ ਇੰਚ ਦੇ ਨੇੜੇ ਤੇੜ ਲੱਗ ਗਈ।
ਹਾਂ,
ਤਾਂ ਇਹਦਾ ਇਹਦਾ ਰੇਟ ਸੱਜਣੋ ਹੋਊਗਾ ਫੋਨ ਤੇ, ਤੇ ਬਾਕੀ ਦੋਏ ਝੋਟੀਆਂ ਦਾ ਰੇਟ, ਆਹ ਝੋਟੀ ਦਾ ਰੇਟ ਕਰਤਾ ਬਾਈ ਆਪਾਂ।
ਔਰ ਫੋਨ ਤੇ ਵੀ ਬਾਈ ਇਹ ਆਪਾਂ ਕਿਸੇ ਬੰਦੇ ਨੂੰ ਆਏ ਫੋਨ ਤੇ ਜੇ ਕੋਈ ਬੰਦਾ ਆਪਣੇ ਤੋਂ ਲਾਈਵ ਮੰਗਾਵੇ, ਆਪਾਂ ਲਾਈਵ ਇਹ ਝੋਟੀ ਦੇਣੀ ਨਹੀਂ। ਜਿਹੜਾ ਕੋਈ ਸੱਜਣ ਆਪਣੇ ਕੋਲ ਘਰੇ ਆ ਕੇ ਇਹਦੇ ਬਹਿ ਕੇ ਸੌਦਾ ਕਰੂ ਆਪਣੇ ਨਾਲ ਲਾਈਵ, ਉਹਦੇ ਨਾਲ ਸੌਦਾ ਕਰਕੇ ਇਹਨੂੰ ਇਹ ਝੋਟੀ ਦੇਵਾਂਗੇ ਬਾਈ, ਜਿਹਨੂੰ ਵੀ ਜਿਹੜੇ ਸੱਜਣ ਨੂੰ ਦੇਵਾਂਗੇ।
ਹਾਂਜੀ, ਅੱਛਾ, ਉਹ ਬਾਹਲਾ ਬਾਹਲਾ ਵੱਡਾ ਪੱਥਰ ਤਾਂ ਨਹੀਂ ਧਰਦਾ ਦਸ ਵੀਹ ਲੱਖ ਵਾਲਾ ਹੈ?
ਨਾ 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 ਬਾਈ, ਆਪਾਂ ਮਾਰਜਨ ਆਪਾਂ ਇਹਦੇ ਚੋਂ ਵੀ ਓਨਾ ਹੀ ਲੈਣਾ ਜਿੰਨਾ ਲੱਖ ਜਾਂ ਸਵਾ ਲੱਖ ਵਾਲੀ ਚੋਂ ਲੈ ਆਪਾਂ ਲੈ ਕੇ ਦਿੰਨੇ ਆ ਬਾਈ।
ਅੱਛਾ, ਉਹ ਸੱਜਣੋ ਡਰਨ ਦੀ ਲੋੜ ਨਹੀਂ, ਫੋਨ ਤੁਸੀਂ ਬਾਈ ਨੂੰ ਮਿਲਿਆ ਲਿਓ, ਕਿਤੇ ਤੁਸੀਂ ਡਰੀ ਜਾਓ ਵੀ ਕਿਤੇ ਬਾਈ ਹਨਾ ਦਸ ਵੀਹ ਲੱਖ ਦਸ ਵੀਹ ਲੱਖ ਵਾਲਾ ਕੰਮ ਨਾ ਕਰਦੀ ਕਿਤੇ।
ਕਰ ਫੜ ਝੋਟੀ। ਨਾ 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 ਬਾਈ, ਇੰਨਾ ਤਾਂ ਕਿਤੇ ਪ੍ਰਮਾਤਮਾ ਨਾ ਆਪਣੇ ਤੋਂ ਐਡਾ ਪਾਪ ਕਰਾਵੇ ਕੋਈ ਕਿਸੇ ਦਾ ਆਪਾਂ ਸੱਜਣ ਦਾ ਇੰਨਾ ਗਲ ਘੁੱਟੀਏ ਬਾਈ।
ਉਹ ਮੰਗ ਮੰਗ ਲਾਂਦੇ ਨੇ ਸੱਜਣ, ਸੱਜਣ ਮੰਗ ਲਾਂਦੇ ਨੇ ਕਈ।
ਨਾ ਨਾ ਬਾਈ, ਮੰਗਣ ਵਾਲੇ ਹੋਰ ਹੁੰਦੇ ਆ ਉਹ ਆਪਣੇ ਤੇ ਉਹਨਾਂ 'ਚ ਫਿਰ ਫਰਕ ਕੀ ਰਹਿ ਗਿਆ ਬਾਈ।
ਠੀਕ ਹੈ ਗੱਲ।
ਉਹ ਜਿਹੜਾ ਵਪਾਰੀ ਹੁੰਦਾ ਬਾਈ ਜਿਹੜਾ, ਉਹਦੀ ਤਾਂ ਮੁੱਲ ਵੀ ਜ਼ਬਾਨ 'ਚ ਹੁੰਦਾ, ਦੁੱਧ ਵੀ ਜ਼ਬਾਨ 'ਚ ਹੁੰਦਾ। ਆਪਣਾ ਕੰਮ ਹੈ ਢਿੱਲੋਂ ਸਾਹਿਬ ਸ਼ੌਂਕ ਦਾ, ਆਪਾਂ ਸ਼ੌਂਕ ਨਾਲ ਚੰਗੀ ਲੈਣੀ ਹੈ ਤੇ ਸ਼ੌਂਕ ਨਾਲ ਹੀ ਵੇਚਣੀ ਹੈ, ਚਾਹੇ ਮਹੀਨੇ 'ਚ ਹਫ਼ਤੇ 'ਚ ਇੱਕ ਹੀ ਵੇਚੀਏ, ਔਰ ਚੰਗੀ ਲੈ ਕੇ ਵੇਚਣੀ ਹੈ, ਚੰਗੇ ਦੁੱਧ ਤੇ ਕਰਕੇ ਵੇਚਣੀ ਹੈ।
ਠੀਕ ਹੈ ਜੀ, ਠੀਕ ਹੈ
ਚੰਗੇ ਬੰਦਿਆਂ ਨੂੰ ਹੀ ਦਿੱਤੀਆਂ ਤਕਰੀਬਨ ਆਪਾਂ ਜਿੰਨੀਆਂ ਦਿੱਤੀਆਂ ਬਾਈ, ਜਿਹੜਾ ਆਪਾਂ ਨੂੰ ਕਿਸੇ ਦਾ ਕਦੇ ਲਾਂਭਾ ਵੀ ਨਹੀਂ ਆਇਆ ਕਰਮਾਂ ਵਾਲੀ ਦਾ। ਆਪਣਾ ਪਸ਼ੂ ਬਾਈ ਜੀ, ਮੈਂ ਫਿਰ ਉਹੀ ਗੱਲ ਕਹਿਣਾ ਵੀ ਸੱਜਣਾ ਨੂੰ ਸਾਰਿਆਂ ਨੂੰ ਵੀ ਲੈ ਲਿਆ ਕਰੋ ਜਿੱਥੋਂ ਮਰਜ਼ੀ, ਵੀ ਪਸ਼ੂ ਦੁੱਧ ਪੱਖੋਂ ਮਾੜਾ ਨਾ ਲਿਆ ਕਰੋ ਕੱਲੀ।
ਹਾਂਜੀ।
ਜਿਹੜੇ ਸੱਜਣ ਭਾਲਦੇ ਆ ਵੀ ਬਾਈ, ਬਹੁਤ ਤਰ੍ਹਾਂ ਦੇ ਲੋਕ ਬਾਈ ਮੇਰੇ ਕੋਲੇ ਵੀ ਆ ਜਾਂਦੇ ਆ। ਇੱਕ ਬੰਦਾ ਹੁੰਦਾ ਜਿਹੜਾ ਆ ਕੇ ਮੈਨੂੰ ਕਹਿ ਦਿੰਦਾ ਵੀ ਬਾਈ ਸਾਨੂੰ ਦੁੱਧ ਚਾਹੀਦਾ, ਮੱਝ ਜਿਹੋ ਜਿਹੀ ਮਰਜ਼ੀ ਹੋਵੇ, ਜਿਹੋ ਜਿਹਾ ਮਰਜ਼ੀ ਸਿੰਗ ਹੋਵੇ, ਜਿਹੋ ਜਿਹਾ ਮਰਜ਼ੀ ਥਣ ਲੇਵਾ ਹੋਵੇ, ਦੋ ਥਣ ਚੱਲਦੇ ਹੋਣ, ਤਿੰਨ ਚੱਲਦੇ ਹੋਣ, ਦੁੱਧ ਹੋਵੇ।
ਅੱਛਾ ਜੀ, ਅੱਛਾ, ਐ ਵੀ ਐ ਵੀ ਆ ਜਾਂਦੇ ਨੇ ਗਾਹਕ ਆਏ।
ਇਹੋ ਜਿਹੇ ਲੋਕ ਵੀ ਆ ਜਾਂਦੇ ਨੇ ਬਾਈ।
ਅੱਛਾ
ਬੜੇ ਸੱਜਣ ਇੱਕ ਦੋ ਇਹੋ ਜਿਹੇ ਵੀ ਆ ਗਏ ਵੀ ਜਿਹੜੇ ਆਪਣੇ ਘਰੋਂ ਕੱਲੀਆਂ ਮੱਝਾਂ ਲੈ ਕੇ ਚੜਾ ਕੇ ਬਾਈ ਬੱਚੇ ਲੈ ਕੇ ਨਹੀਂ ਗਏ, ਬੱਚੇ ਘਰੇ ਹੀ ਛੱਡ ਕੇ ਵੀ ਬਾਈ ਇੱਥੇ ਕਿਸੇ ਨੂੰ ਦੇ ਦੀ ਪਾਲਣ ਵਾਲੇ ਨੂੰ, ਜਿਹੜਾ ਕੋਈ ਪਾਲ ਲੂਗਾ, ਅਸੀਂ ਬੱਚੇ ਤੋਂ ਕੀ ਕਰਾਉਣਾ, ਅਸੀਂ ਤਾਂ ਦੁੱਧ ਹੀ ਚੋਣਾ ਕੱਲਾ ਇਹਦਾ।
ਅੱਛਾ, ਉਹਦਾ ਫਿਰ ਡੈਰੀ ਡੂਰੀ ਵਾਲਾ ਸੱਜਣ ਹੋਊਗਾ ਕੋਈ।
ਹਾਂ, ਡੈਰੀ ਵਾਲੇ ਬਾਈ, ਦੁੱਧ ਦੇ ਕੰਮ ਵਾਲੇ।
ਅੱਛਾ ਜੀ,
ਔਰ ਮੈਂ ਕਹਿੰਦਾ ਬਾਈ ਬਈ ਇਹੋ ਜਿਹੀ ਕੱਲੀ ਬਿਊਟੀ ਤੋਂ ਵੀ ਕੀ ਕਰਾਉਣਾ ਆਪਾਂ ਜਿਹੜੀ ਨੇ ਦੁੱਧ ਹੀ ਨਾ ਦਿੱਤਾ।
ਸਹੀ ਗੱਲ ਹੈ ਜੀ, ਸਹੀ ਗੱਲ।
ਜੇ ਸਿੰਗ ਕੁੰਡਿਆਂ ਦੀ ਲੈ ਗਏ ਆਪਾਂ ਤੇ ਇਹ ਦੁੱਧ ਕਿਹੜਾ ਸਿੰਗਾਂ ਨੇ ਦੇਣਾ ਹੁੰਦਾ ਬਾਈ ਇਹਦਿਆਂ ਨੇ। ਕਈ ਵੀਰ ਇਹ ਆ ਵੀ ਇਕੱਲੇ ਸਿੰਗਾਂ ਦੀ ਕੁੰਡੀ ਦੇਖ ਕੇ ਉਹਨੂੰ ਮੋਹਰਾ ਨਸਲ ਸਮਝ ਲੈਂਦੇ ਨੇ, ਜਿਹਦੇ ਸਿੰਗ ਕੁੰਡੇ ਹੋਣ ਉਹਨੂੰ ਦੇਖ ਕੇ ਮੋਹਰਾ ਨਸਲ ਸਮਝ ਲੈਂਦੇ ਬਾਈ।
ਅੱਛਾ
ਸਿੰਗਾਂ ਦੇ ਵਿੱਚ ਇਹਨਾਂ ਦੇ ਵਿੱਚ ਨਾ ਤਾਂ ਇਹਨਾਂ ਦੀ ਕੋਈ ਬਰੀਡ ਲੁਕੀ ਹੁੰਦੀ ਹੈ, ਨਾ ਸਿੰਗਾਂ ਦੇ ਵਿੱਚੋਂ ਦੁੱਧ ਆਉਂਦਾ, ਨਾ ਇਹਨਾਂ ਦੀ ਸਿੰਗਾਂ ਦੇ ਵਿੱਚ ਕੋਈ ਜਾਤ ਲੁਕੀ ਹੁੰਦੀ ਹੈ।
ਹਾਂਜੀ। ਨਹੀਂ, ਇੱਕ ਆਮਨੇ ਟ੍ਰੈਂਡ ਵੀ ਚੱਲ ਰਿਹਾ ਵੀ ਜਿਹੜੀ ਕਾਲੀ ਹੈ ਉਹਨੂੰ ਹਰੇਕ ਨੂੰ ਕਾਲੀ ਮੱਝ ਨੂੰ ਅਗਲਾ ਮੋਹਰਾ ਕਹਿ ਦਿੰਦਾ, ਉਹਦੇ ਵੀ ਕੁਝ ਕਰੈਕਟਰ ਹੁੰਦੇ ਨੇ ਹਨਾ।
ਨਹੀਂ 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 ਬਾਈ, ਇਹ ਇੱਕ ਬਾਈ ਇਹ ਮੂਰਖਤਾ ਵਾ, ਜਾਂ ਇਹ ਕੋਈ ਵੇਚਣ ਵਾਲੇ ਬੰਦਿਆਂ ਦੇ ਸਟੰਟ ਹੁੰਦੇ ਆ ਬਾਈ, ਜਿਨ੍ਹਾਂ ਨੇ ਕੋਈ ਤੁਹਾਡੇ ਨਾਲ ਬਈ ਲੈ ਕੇ ਅੱਸੀ ਹਜ਼ਾਰ ਦੀ ਤੁਹਾਨੂੰ ਸਵਾ ਲੱਖ ਦੀ ਦੇਣੀ ਹੁੰਦੀ ਹੈ।
ਠੀਕ ਹੈ ਜੀ,
ਉਹ ਇਹ ਚੀਜ਼ਾਂ ਹੁੰਦੀਆਂ ਬਾਈ। ਆਪਣੇ ਲੋਕਾਂ ਨੂੰ ਜ਼ਿਆਦਾਤਰ ਹਰਿਆਣੇ ਦਾ ਵਪਾਰੀ ਹੈ ਜਿਹੜਾ, ਉਹ ਐਂ ਕਰਦਾ ਵੀ ਆਪਣੇ ਪੰਜਾਬ ਦੀਆਂ ਮੰਡੀਆਂ ਤੋਂ ਹੀ ਬਾਈ ਲੈ ਜਾਂਦੇ ਨੇ ਮੋਹਰਾ ਨਸਲ ਦੀਆਂ ਝੋਟੀਆਂ ਸਿੰਗ ਕੁੰਡਿਆਂ ਦੀਆਂ ਦੇਖ ਕੇ, ਤੇ ਆਪਣੇ ਲੋਕਾਂ ਨੂੰ ਤੀਹ ਤੀਹ ਚਾਲੀ ਚਾਲੀ ਹਜ਼ਾਰ ਨਫੇ ਨਾਲ ਉਹੀ ਦੇਈ ਜਾਂਦੇ ਨੇ।
ਠੀਕ ਹੈ ਜੀ।
ਤੇ ਉਹ ਦੇਖ ਲੈਂਦੇ ਆ ਜਦੋਂ ਆਪਣੇ ਪੰਜਾਬ ਦੀ ਗੱਡੀ ਹੁੰਦੀ ਆ, ਪੀਵੀ ਨੰਬਰ ਹੁੰਦਾ ਤੇ ਚਿੱਟੇ ਲੀੜੇ ਪਾਏ ਹੁੰਦੇ ਆ ਸਰਦਾਰਾਂ ਦੇ, ਤੇ ਜਿਨ੍ਹਾਂ ਦੀ ਜਿਨ੍ਹਾਂ ਦੀਆਂ ਪੈਲੀਆਂ 'ਚ ਦੀ ਵੱਡੇ ਵੱਡੇ ਰੋਡ ਲੰਘਿਆ, ਉਹ ਜਾ ਕੇ ਫਿਰ ਹਰਿਆਣੇ 'ਚੋਂ ਕੁੰਡੇ ਸਿੰਗਾਂ ਦੀਆਂ ਝੋਟੀਆਂ ਲੈ ਕੇ ਆਉਂਦੇ ਆ ਬਾਈ।
ਅੱਛਾ ਜੀ,
ਤੇ ਜਿਹੜੀਆਂ ਤੇ ਦੁੱਧ ਅਠਾਰਾਂ ਅਠਾਰਾਂ ਕਿਲੋ ਦੱਸ ਕੇ ਦਿੱਤੀਆਂ ਹੁੰਦੀਆਂ ਤੇ ਆ ਕੇ ਉਹ ਬਾਰਾਂ ਕਿਲੋ ਤੋਂ ਨਹੀਂ ਟੱਪਦੀਆਂ ਬਾਈ।
ਲੈ ਸੱਜਣੋ ਅੱਜ ਆਪਾਂ
ਸੋ ਇਹ ਆ ਵੀ ਇਕੱਲੇ ਇਹਨਾਂ ਦੇ ਸਿੰਗਾਂ 'ਚ ਬਰੀਡ ਨਹੀਂ ਹੁੰਦੀ, ਨਾ ਸਿੰਗਾਂ ਨੇ ਦੁੱਧ ਦੇਣਾ ਹੁੰਦਾ। ਜਾਨਵਰ ਦੇ ਨਾਲ ਤੁਸੀਂ ਦੁੱਧ ਵਾਲੇ ਫੀਚਰ ਉਹਦੇ ਜ਼ਿਆਦਾਤਰ ਦੇਖਿਆ ਕਰੋ ਵੀ ਥੱਲੇ ਪਸ਼ੂ ਦੇ ਲੇਵਾ ਚੰਗਾ ਹੋਵੇ ਔਰ ਥਣ ਮੋਟਾ ਲੱਗਿਆ ਹੋਵੇ ਦੁੱਧ ਵਾਲਾ, ਜਿਹੜੇ ਪਸ਼ੂ ਨੇ ਦੁੱਧ ਦੇਣਾ, ਔਰ ਉਹਦੀ ਪਿੱਠ ਚੰਗੀ ਹੋਵੇ ਬਾਈ।
ਲੈ ਸੱਜਣੋ, ਅੱਜ ਆਪਾਂ ਦਿਖਾਈਆਂ ਨੇ ਅਮਨ ਵੀਰ ਕੋਲੋਂ ਤਿੰਨ ਝੋਟੀਆਂ ਤੇ ਬਾਕੀ ਜਾਨਵਰ ਹੋਰ ਵੀ ਖੜੇ ਆ ਬਾਈ ਕੋਲੇ ਅੰਦਰ। ਉਹੀ ਗੱਲ ਆ ਵੀ ਤੁਹਾਨੂੰ ਇੱਕ ਵਾਰੀ ਮੈਂ ਫੇਰ ਕਹਿਣਾ ਵੀ ਹੈਗੇ ਇਸ ਟਾਈਮ ਜਿੰਨੇ ਜਾਨਵਰ ਖੜੇ ਸਾਰਿਆਂ ਮਾਂਗਰੀ ਕੱਟੀਆਂ ਨੇ, ਤੇ ਸਾਰਿਆਂ ਮਾਂਗਰੀ ਕੱਟੀਆਂ ਨੇ ਸੱਜਣੋ, ਇੱਕ ਨਾਲ ਇੱਕ ਨਗੀਨਾ ਫ੍ਰੀ ਹੈ।
ਸਾਰਿਆਂ ਮਗਰ ਕੱਟੀਆਂ ਹੀ ਨੇ ਬਾਈ ਜਿੰਨੇ ਜਾਨਵਰ ਖੜੇ ਆਪਣੇ ਮਗਰ।
ਤੇ ਅੱਜ ਆਪਾਂ ਦਿਖਾਏ ਨੇ ਅਮਨ ਵੀਰ ਦੇ ਤਿੰਨ ਜਾਨਵਰ, ਜਿਨ੍ਹਾਂ ਚੋਂ ਦੋ ਤਿਆਰ ਦੁੱਧ ਵਾਲੇ ਦਿਖਾਏ ਨੇ। ਉਹਨਾਂ ਨੂੰ ਕੋਈ ਡੰਗ, ਦੋ ਡੰਗ, ਚਾਰ ਡੰਗ ਬਾਈ ਕੋਲੇ ਚੋ ਕੇ ਵੀ ਲਿਜਾ ਸਕਦਾ, ਕਿਉਂਕਿ ਉਹੀ ਗੱਲ ਹੈ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਸੱਜਣੋ ਡੰਗ ਦੋ ਡੰਗ ਚੋਏ ਬਿਨਾਂ ਜਾਨਵਰ ਕਿਤੋਂ ਵੀ ਨਾ ਖਰੀਦਿਆ ਕਰੋ। ਮਗਰੋਂ ਤੁਸੀਂ ਫੋਨ ਕਰਦੇ ਰਹਿਣੋ ਯਾਰ ਸਾਡੇ ਨਾਲ ਠੱਗੀ ਹੋ ਗਈ। ਉਹ ਠੱਗੀ ਆਪਾਂ ਨਾ ਆਪ ਹੀ ਕਰਾ ਲੈਂਦੇ ਜਦੋਂ ਆਪਾਂ ਜਾਨਵਰ ਜਾ ਕੇ ਚੋਂਦੇ ਨਹੀਂ ਬਾਈ, ਐਂ ਖਾਤੇ ਪੈਸੇ ਲਾ ਕੇ ਐਂ ਜਾਨਵਰ ਕਈ ਵਾਰੀ ਮੰਗਾ ਲੈਂਦੇ ਆ। ਤੇ ਇੱਕ ਬਾਈ ਜਿਹੜਾ ਠੱਗੀ ਵਾਲਾ ਸਿਸਟਮ ਆ ਉਹ ਵੀ ਮਾੜਾ ਜਿਹਾ ਸਮਝਾ ਦੇ, ਕਈ ਨਵੇਂ ਸੱਜਣ ਨਾ ਦੇਖਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ।
ਜਿਹੜਾ ਫੋਨ ਤੇ ਬਾਈ,
ਹਾਂ, ਫੋਨ ਤੇ ਚੈੱਕ ਵਾਲਾ ਕੰਮ।
ਉਹ ਬਾਈ ਜਿਹੜਾ ਫੋਨ ਤੇ ਕੰਮ ਆ ਨਾ, ਜਿਹੜਾ ਲੋਕ ਸੱਜਣ ਕਹਿ ਦਿੰਦੇ ਆ ਬਾਈ ਵੀ ਆਜੋ ਮੱਝ ਚੜਾ ਲਿਆਓ ਤੇ ਸਾਡੇ ਤੋਂ ਘਰੇ ਆ ਕੇ ਪੈਸੇ ਲੈ ਲਿਓ ਬਾਈ ਲਾ ਕੇ, ਤੁਸੀਂ ਪਸ਼ੂ ਬਾਅਦ ਚ ਤਾਰਿਓ।
ਹਾਂਜੀ ਹਾਂਜੀ
ਉਹ ਬਾਈ ਇੱਕ ਆਪਣਾ ਮਿੱਤਰ ਸੀ ਰਾਜਾ, ਉਹਦੇ ਨਾਲ ਹੋ ਗਿਆ ਹੋ ਵੀ ਗਿਆ ਉਹ ਵਿਚਾਰਾ ਠੱਗੀ ਦਾ ਸ਼ਿਕਾਰ।
ਹਾਂਜੀ, ਠੀਕ ਹੈ ਜੀ।
ਕੋਈ ਡੇਢ ਲੱਖ ਰੁਪਈਆ ਸੀਗਾ ਬਾਈ ਉਹਦਾ, ਦੋ ਮੱਝਾਂ ਭੇਜਤੀਆਂ ਇੱਕ ਲੱਖ ਬਵੰਜਾ ਹਜ਼ਾਰ ਦੀਆਂ, ਚੰਡੀਗੜ੍ਹ ਰੋਡ ਤੇ ਪਿੰਡ ਸੀਗਾ।
ਅੱਛਾ ਜੀ।
ਔਰ ਉਹ ਸੱਜਣ ਨੇ ਕਹਿਤਾ ਵੀ ਆ ਕੇ ਮੈਨੂੰ ਪਹਿਲਾਂ ਪਸ਼ੂ ਬਾਅਦ ਚ ਲਾਹੀਂ, ਪਹਿਲਾਂ ਪੈਸੇ ਗਿਣ ਲਈ। ਇਹਨਾਂ ਨੇ ਡਰਾਈਵਰ ਦੇ ਨਾਲ ਰਾਜੇ ਦਾ ਭਰਾ ਚਲਿਆ ਗਿਆ ਮੱਝਾਂ ਛੱਡਣ ਬਾਈ ਉੱਥੇ, ਤੇ ਪੈਸੇ ਕਿਹੜੇ ਸਾਲੇ ਨੇ ਦੇਣੇ ਸੀਗੇ, ਕਹਿੰਦਾ ਲਾ ਲਓ ਮੱਝਾਂ ਕੋਈ ਗੱਲ ਨਹੀਂ ਅਸੀਂ ਭੱਜਣ ਲੱਗੇ ਆ, ਦੇ ਦਿੰਨੇ ਆ ਪੈਸੇ।
ਠੀਕ ਹੈ ਜੀ। ਅੱਛਾ ਜੀ।
ਅੰਦਰ ਬਿਠਾ ਕੇ ਬਾਈ ਉਹਨਾਂ ਨੂੰ ਮੱਝਾਂ ਤਾਂ ਕੰਜਰ ਦੇ ਨੇ ਰਾਤ ਨੂੰ ਹੀ ਕੱਢਤੀਆਂ ਬਾਹਰ ਪਾਥੀਆਂ ਵਿੱਚ ਦੀ, ਸਾਈਡ ਤੋਂ ਦੀ ਘਰ ਦੇ ਰਾਤ ਨੂੰ ਹੀ ਉਦੋਂ ਹੀ ਮੱਝਾਂ ਲਾਉਣ ਸਾਰੇ ਇਹਨਾਂ ਨੂੰ ਅੰਦਰ ਬਿਠਾਤਾ ਤੇ ਮੱਝਾਂ ਕਿਸੇ ਦੀ ਹੋਰ ਗੱਡੀ 'ਚ ਚੜਾਤੀਆਂ, ਪੈਸੇ ਪੂਸੇ ਦੇਣੇ ਸੀ ਕਿਸੇ ਦੇ ਉਹਨੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਔਰ ਇਹਨਾਂ ਨੂੰ ਬਾਈ ਰਾਤ ਨੂੰ ਬਾਅਦ ਚ ਦੋ ਤਿੰਨ ਘੰਟੇ ਘਰੇ ਬਿਠਾ ਕੇ ਫਿਰ ਚੈੱਕ ਦੇਤਾ, ਕਹਿੰਦਾ ਯਾਰ ਪੇਮੈਂਟ ਦਾ ਹੱਲ ਨਹੀਂ ਹੋਇਆ, ਸਵੇਰੇ ਪੈਸੇ ਖਾਤੇ 'ਚ ਹੀ ਪਏ ਆ, ਸਵੇਰੇ ਗਿਆਰਾਂ ਵਜੇ ਨੂੰ ਤੁਸੀਂ ਪੈਸੇ ਕਢਾ ਲਿਓ ਲਾ ਕੇ ਚੈੱਕ 'ਚ, ਚੈੱਕ ਲਾ ਕੇ ਖਾਤੇ 'ਚ।
ਅੱਛਾ
ਤੇ ਸਵੇਰੇ ਗਿਆਰਾਂ ਵਜੇ ਬਾਈ ਜਦ ਬੈਂਕ 'ਚ ਗਏ, ਉਹਦੀ ਬੈਂਕ ਦੇ ਵਿੱਚ ਕੁੱਲੇ ਛੱਬੀ ਸੌ ਰੁਪਈਆ ਸੀਗਾ। ਫਿਰ ਉਹਨੂੰ ਫੋਨ ਕਰਿਆ, ਕਹਿੰਦਾ ਦੋ ਘੰਟੇ ਦੇ ਵਿੱਚ ਤੁਹਾਡੇ ਖਾਤੇ 'ਚ ਪੈਸੇ ਆ ਜਾਣਗੇ।
ਅੱਛਾ ਜੀ। ਅੱਛਾ ਜੀ।
ਦੋ ਘੰਟੇ ਤੱਕ ਵੀ ਉਹਦੇ ਬੈਠੇ ਰਹੇ ਬਾਈ, ਫਿਰ ਉਹਦੇ ਘਰੇ ਚਲੇ ਗਏ ਸੱਜਣ ਦੇ ਅਸੀਂ ਘਰੇ, ਉਹ ਸਾਡੇ ਸਾਹਮਣੇ ਹੀ ਨਹੀਂ ਆਇਆ। ਕਰਮਾਂ ਵਾਲਾ ਚਲੋ ਹਾਂ ਗਾਇਬ ਵੀ ਹੋ ਗਿਆ ਬਾਈ।
ਗਾਇਬ ਹੋ ਗਿਆ।
ਉਹਨਾਂ ਦੇ ਘਰ ਦੇ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿੱਥੇ ਆ ਉਹ।
ਠੀਕ ਹੈ ਜੀ।
ਪਿੰਡ ਚੋਂ ਪਤਾ ਕੀਤਾ, ਸਰਪੰਚ ਨੂੰ ਮਿਲੇ, ਉਹ ਕਹਿੰਦਾ ਬਾਈ ਇੱਥੇ ਤਾਂ ਪਤਾ ਹੀ ਨਹੀਂ ਢਾਈ ਤਿੰਨ ਸੌ ਚੈੱਕ ਵੰਡਿਆ ਹੋਇਆ ਬਾਈ, ਚੈੱਕ ਦੀ ਕਾਹਦੀ ਗਾਰੰਟੀ ਹੁੰਦੀ ਹੈ ਬਾਈ।
ਅੱਛਾ ਜੀ। ਵੱਡੇ ਠੱਗ ਨੂੰ ਅੜ ਗਏ ਦੀ।
ਹਾਂ ਹਜੇ ਵੀ ਨਹੀਂ ਪੈਸੇ ਆਏ ਬਾਈ। ਫਿਰ ਕਰਾਰ ਹੋ ਗਿਆ, ਪਿੰਡ ਦਾ ਬੰਦਾ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਸੀਗਾ।
ਠੀਕ ਹੈ ਜੀ।
ਚਲੋ ਕਰਾਰ ਕਰ ਲਿਆ ਬਾਈ, ਇੱਕ ਕਰਾਰ ਲੰਘ ਦੋ, ਹੁਣ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਕਰਾਰ ਤੋਂ ਵੀ ਗਾਹਾਂ ਬਾਈ। ਚਲੋ ਪੈਸੇ ਨਾ ਦੇਣੇ ਦੇਣੇ ਨਾ ਦੇਣੇ ਉਹਦੀ ਕਰਮਾਂ ਦੀ ਗੱਲ ਆ। ਚਲੋ ਬਾਕੀ ਬਾਈ ਇਹ ਆ ਵੀ ਚੰਗੇ ਲੋਕਾਂ ਨੂੰ ਵੀ ਬਾਈ ਇਹ ਪਲੀਤ ਲੱਗ ਜਾਂਦੀ ਹੈ ਬਈ। ਅਸੀਂ ਹੁਣ ਕੱਲ ਨੂੰ ਕੋਈ ਚੰਗਾ ਬੰਦਾ ਵੀ ਜਿਹੜਾ ਕੋਈ ਸਾਡੇ ਤੋਂ ਜਾਨਵਰ ਮੰਗੂਗਾ, ਉਹਨੂੰ ਦੇਣ ਤੋਂ ਵੀ ਜਾਣੀ ਗੁਰੇਜ਼ ਕਰਾਂਗੇ ਵੀ ਯਾਰ।
ਉਹ ਡਰ ਡਰ ਜਾ ਲੱਗਣ ਲੱਗ ਜਾਂਦਾ ਯਾਰ ਵੀ ਜਦੋਂ ਕੇਰਾ ਬਣ ਗਈ।
ਹਾਂ ਆਪਣਾ ਤਾਂ ਬਾਈ ਆਦਤ ਇਹ ਆ ਵੀ ਆਪਾਂ ਨਾ ਤਾਂ ਉਧਾਰ ਖਰੀਦਦੇ ਆ ਤੇ ਨਾ ਆਪਾਂ ਉਧਾਰ ਵੇਚਦੇ ਆ।
ਹਾਂਜੀ, ਠੀਕ ਹੈ ਗੱਲ।
ਆਪਾਂ ਲੈਣ ਵੇਲੇ ਵੀ ਪਹਿਲਾਂ ਸੱਜਣ ਦੇ ਟੇਬਲ ਤੇ ਪੈਸੇ ਰੱਖ ਕੇ ਫਿਰ ਪਸ਼ੂ ਦੇ ਥਣਾਂ ਨੂੰ ਹੱਥ ਲਾਉਣਾ, ਔਰ ਦੇਣ ਵੇਲੇ ਵੀ ਇਹੀ ਕੰਮ ਹੈ ਬਾਈ ਆਪਣਾ।
ਲੈ ਇਹੀ ਗੱਲ ਸੱਜਣੋ ਮੈਂ ਕਹਿਣਾ ਹੁੰਨਾ ਤੁਹਾਨੂੰ ਵੀ ਠੱਗੀ ਠੋਰੀ ਤੋਂ ਥੋੜਾ ਜਿਹਾ ਬਚ ਕੇ ਰਿਹਾ ਕਰੋ। ਆਪਣੇ ਇੱਕ ਦੋ ਸੱਜਣਾਂ ਨਾਲ ਹੋ ਵੀ ਗਈ ਚੈੱਕ ਵਾਲੀ ਗੱਲਬਾਤ, ਤੇ ਇੱਕ ਸੱਜਣ ਨਾਲ ਨਾ ਆਪਣੇ ਨਾਲ ਘੋੜਿਆਂ 'ਚ ਵੀ ਠੱਗੀ ਵੱਜ ਗਈ। ਸੋ ਇਸ ਗੱਲ ਦਾ ਧਿਆਨ ਰੱਖਿਆ ਕਰੋ ਜਦੋਂ ਆਪਾਂ ਨੇ ਕੋਈ ਵੀ ਜਾਨਵਰ ਉਰਾਂ ਪਰਾਂ ਭੇਜਣਾ ਕਿਸੇ ਵਪਾਰੀ ਨੇ, ਕਿਉਂਕਿ ਯਾਰ ਠੱਗ ਹੁੰਦਾ ਨਾ ਜਿਹੜਾ ਠੱਗ ਦੋ ਰੁਪਈਏ ਵੱਧ ਲਾਉਂਦਾ ਤੇ ਆਪਣੇ ਬੰਦਿਆਂ ਨੂੰ ਲਾਲਚ ਹੋ ਜਾਂਦਾ ਵੀ ਆਪਾਂ ਦੋ ਰੁਪਈਏ ਮਹਿੰਗੀ ਵੇਚਤੀ। ਸੋ ਇਸ ਲਾਲਚ ਤੋਂ ਨਾ ਸੱਜਣੋਂ ਬਚ ਕੇ ਰਿਹਾ ਕਰੋ, ਨਗਦ ਕੈਸ਼ ਵੇਚ ਲਿਆ ਕਰੋ।
ਚਾਰ ਰੁਪਏ ਘੱਟ ਵੇਚ ਲਿਆ ਕਰੋ। ਤੇ ਬਾਕੀ ਆਪਣੇ ਚੈਨਲ ਨੂੰ ਇਦਾਂ ਹੀ ਸੱਜਣੋ ਤੁਸੀਂ ਪਿਆਰ ਬਣਾ ਕੇ ਰੱਖਿਓ। ਧੰਨਵਾਦ ਜੀ।